ਸਾਰਾ ਦੀ ਸਾਰਾ ਇੱਕ ਪੋਲੀਟੀਕਲ ਇਹ ਸਟੰਟਬਾਜ਼ੀਆਂ ਨੇ, ਇਹ ਪੋਲੀਟੀਕਲੀ ਅਰੇਂਜ ਕੀਤਾ ਗਿਆ, ਆਰਗੇਨਾਈਜ਼ ਕੀਤਾ ਗਿਆ ਸਾਰਾ ਦੀ ਸਾਰਾ ਇੱਕ ਸਿਸਟਮ ਆ, ਜਿਹਦੇ ਵਿੱਚੋਂ ਇੱਕ ਖੁਰਦੀ ਜਾ ਰਹੀ ਪਾਰਟੀ ਜਿਹੜੀ ਖਤਮ ਹੋਣ ਦੇ ਕਿਨਾਰੇ ਤੇ ਆ ਗਈ, ਉਹਨੂੰ ਮੁੜ ਪੈਰਾਂ ਤੇ ਲਿਆਉਣ ਦੇ ਲਈ ਕੀਤੇ ਜਾ ਰਹੇ ਯਤਨਾਂ ਦੇ ਵਿੱਚੋਂ ਇੱਕ ਯਤਨ ਆ। ਤੇ ਸੁਖਬੀਰ ਬਾਦਲ ਲੀਲੜੀਆਂ ਕੱਢਦਾ ਬੈਠਾ ਹੀ ਦਰਬਾਰ ਸਾਹਿਬ ਰਹਿੰਦਾ ਤੇ 24 ਘੰਟੇ ਸੰਗਤਾਂ ਦੇ ਚਰਨਾਂ ਤੇ ਉਹਨਾਂ ਦੇ ਜੋੜਿਆਂ 'ਚ ਹੀ ਸਿਰ ਦਿੱਤਾ ਹੁੰਦਾ, ਤੇ ਸੰਗਤ ਨੂੰ ਵੀ ਰਿਅਲਾਈਜ਼ ਹੁੰਦਾ ਵੀ ਨਹੀਂ ਬੰਦਾ ਪਛਤਾ ਰਿਹਾ। ਪਛਤਾਵੇ ਵਾਲੇ ਚਿਹਰੇ ਤੇ ਪਛਤਾਵੇ ਵਾਲੀਆਂ ਕਰਤੂਤਾਂ ਵੀ ਕਹਿੰਦੇ ਹੁੰਦੇ ਦਿਸ ਜਾਂਦੀਆਂ ਲੋਕਾਂ ਨੂੰ। ਇਹਨਾਂ ਦੇ ਲੈਵਲ ਤੁਸੀਂ ਦੇਖੋ ਇਹਨਾਂ ਬੰਦਿਆਂ ਦੇ, ਕੋਈ ਇਹਨਾਂ ਚੀਜ਼ਾਂ ਨੂੰ ਕੋਈ ਸ਼ਰਮ ਦੇ ਵਿੱਚੋਂ ਥੋੜ੍ਹੀ ਲੈ ਰਿਹਾ ਵੀ ਸਾਡੀ ਕੋਈ ਬੇਇੱਜ਼ਤੀ ਹੋ ਰਹੀ ਆ, ਵੀ ਸਾਡਾ ਜਲੂਸ ਨਿਕਲ ਰਿਹਾ ਨਾ। ਇਹਨਾਂ ਨੂੰ ਕੋਈ ਇਹਨਾਂ ਦੇ ਚਿਹਰੇ ਤੇ ਕੋਈ ਸ਼ਰਮ ਹਿਆ ਨਹੀਂ ਦਿਖਦੀ ਪਈ, ਕੋਈ ਰੱਤੀ ਭਰ ਵੀ ਕੋਈ ਪਛਤਾਵੇ ਦਾ ਕੋਈ ਇੱਕ ਸਿੰਪਟਮ ਦਿਖਾਓ ਜਿਹੜਾ ਇਹਨਾਂ ਦੇ ਚਿਹਰੇ ਤੇ ਦਿਸਦਾ ਹੋਵੇ ਵੀ ਸਾਨੂੰ ਕੋਈ ਪਛਤਾਵਾ ਆ। ਸਿਰਫ ਇੱਕੋ ਇੱਕ ਕਾਰਨ ਆ ਵੀ ਜਿਹੜੀ ਪਾਰਟੀ ਅੱਜ ਆਪਣੀਆਂ ਲੀਹਾਂ ਤੋਂ ਉੱਤਰ ਕੇ ਆਪਣੀਆਂ ਕਰਤੂਤਾਂ ਕਰਕੇ ਆਪਣਾ ਪੂਰਾ ਆਧਾਰ ਖਤਮ ਕਰ ਬੈਠੀ ਹੈ, ਉਹਨੂੰ ਦੁਬਾਰਾ ਪੈਰੀਂ ਕਰਨ ਦੇ ਲਈ ਇੱਕ ਚੱਲਿਆ ਜਾ ਰਿਹਾ ਸ਼ੜਯੰਤਰ ਆ ਬਸ। ਅਕਾਲੀ ਦਲ ਦੇ ਉਹ ਨੁਮਾਇੰਦੇ ਜਿਹੜੇ ਖੜ੍ਹ ਖੜ੍ਹ ਕੇ ਅਰਦਾਸਾਂ ਉਹ ਕਰਾਉਂਦੇ ਰਹੇ ਜਿਹੜੀਆਂ ਪੰਥ ਦੇ ਵਿੱਚ ਬਹੁਤ ਵੱਡੇ ਭੰਬਲ ਭੂਸੇ ਦਾ ਕਾਰਨ ਬਣਦੀਆਂ ਰਹੀਆਂ ਤੇ ਪੰਥ ਦੇ ਅੰਦਰ ਜਿਹੜਾ ਦਵੈਸ਼ ਦਾ ਕਾਰਨ ਬਣਦੀਆਂ ਰਹੀਆਂ, ਉਹ ਲੀਡਰ ਅੱਜ ਲੋਕਾਂ ਨੂੰ ਮੱਤੇ ਦਿੰਦੇ ਪਏ ਆ। ਮਹਾਰਾਜ ਦੀਆਂ ਬੇਅਦਬੀਆਂ ਕਦੋਂ ਦੀਆਂ ਹੋ ਰਹੀਆਂ, ਕਿੰਨੇ ਚਿਰ ਦੀਆਂ ਹੋ ਰਹੀਆਂ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਿੰਨੇ ਜਥੇਦਾਰ ਆਏ ਸਾਰੇ ਹੀ ਤਨਖਾਹੀਏ ਹੋਣੇ ਚਾਹੀਦੇ ਮੇਰੇ ਹਿਸਾਬ, ਕਿਸੇ ਨੇ ਕੋਈ ਸਟੈਂਡ ਨਹੀਂ ਲਿਆ। ਮੌਜੂਦਾ ਵਾਲਿਆਂ ਨੇ ਕੀ ਕੜੀ ਘੋਲੀ ਹੈ? ਜੇ ਇੰਨੇ ਹੀ ਨਿਰਪੱਖ ਸੀ ਤੇ ਕਰਦੇ ਨਾ ਇੱਕ ਲਿਸਟ ਬਣਾਉਂਦੇ ਸਾਰਿਆਂ ਦਾ, ਲਿਖਦੇ ਨਾ ਵੀ ਆ ਸਾਰੇ ਦੋਖੀ ਹੈ ਜੀ। ਮੌਜੂਦਾ ਵਾਲਿਆਂ ਨੇ ਵੀ ਤਾਂ RSS ਦੇ ਬੰਦਿਆਂ ਦੇ ਨਾਲ ਹੱਥ ਮਿਲਾ ਕੇ ਉਹਨਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਜੌਬਾਂ ਤੇ ਰੱਖਿਆ ਹੋਇਆ ਨਾ। ਅਸਲ ਦੇ ਵਿੱਚ ਤੇ ਅਸੀਂ ਤਾਂ ਕਹਿੰਦੇ ਵੀ ਇਹਨਾਂ ਚੋਂ ਕਿਸੇ ਦੀ ਔਕਾਤ ਹੀ ਨਹੀਂ ਹੈਗੀ ਵੀ ਇਹ ਤਨਖਾਹਾਂ ਲਾਉਣ, ਤੇ ਤਨਖਾਹਾਂ ਤੇ ਉਹ ਲਾਉਣ ਨਾ ਜਿਹੜੇ ਸੱਚੇ ਸੁੱਚੇ।
ਇਹ ਪੋਲੀਟੀਕਲ ਸਟੰਟ ਹੈ।
ਬਿਲਕੁਲ 100% ਪੋਲੀਟੀਕਲ ਸਟੰਟ। ਵਜ੍ਹਾ ਪਿੱਛੇ ਸਿਰਫ ਇਹ ਆ ਵੀ ਇਸ ਟਾਈਮ ਅਕਾਲੀ ਦਲ ਉਸ ਲੈਵਲ ਤੇ ਜਾ ਕੇ ਖੜਾ ਹੋ ਗਿਆ ਜਿੱਥੇ ਉਹਨਾਂ ਨੂੰ ਮੂਹਰੇ ਹਨੇਰ ਦਿਸਦਾ ਪਿਆ, ਕੁਛ ਨਹੀਂ ਦਿਸਦਾ ਪਿਆ, ਉਹਨਾਂ ਨੂੰ ਪਤਾ ਵੀ ਕਹਾਣੀ ਖਤਮ ਹੈ। ਹੁਣ ਉਹਨਾਂ ਨੂੰ ਲੱਗਦਾ ਆਹ ਇੱਕ ਤਰੀਕਾ ਹੈ ਜਿਹਦੇ ਜ਼ਰੀਏ ਅਸੀਂ ਪੰਥ ਦੇ ਅੰਦਰ ਕੋਈ ਸ਼ਾਇਦ ਅਸੀਂ ਕੋਈ ਮਾੜੀ ਮੋਟੀ ਜਗ੍ਹਾ ਬਣਾ ਲਈ। ਇਹ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ? ਸਵਾਲ ਉਹ ਚੱਕ ਰਹੇ ਆ ਜਿਹੜੇ ਉਸ ਟਾਈਮ ਤੇ ਸੱਤਾ ਦੇ ਵਿੱਚ ਪਾਵਰ ਦੇ ਵਿੱਚ ਨਾਲ ਸੀ, ਤੇ ਉਹ ਵੀ ਓਨਾ ਹੀ ਨਸ਼ੇ ਦੇ ਵਿੱਚ ਅੰਨੇ ਹੋਏ ਸੀ ਜਿੰਨੇ ਕੁ ਉਹ ਸੀ। ਕਿਸੇ ਨੇ ਦੋ ਪੈਗ ਘੱਟ ਲਾਏ ਸੀ, ਕਿਸੇ ਨੇ ਦੋ ਪੈਗ ਵੱਧ ਲਾਏ ਸੀਗੇ। ਨਜ਼ਾਰੇ ਤਾਂ ਉਹ ਵੀ ਬਰਾਬਰ ਦੇ ਹੀ ਲੈਂਦੇ ਪਏ ਸੀ ਨਾ। ਹੁਣ ਜਦ ਪੱਲੇ ਕੱਖ ਨਹੀਂ ਰਿਹਾ ਤੇ ਇੱਕ ਦੂਜੇ ਵੱਲ ਉਂਗਲਾਂ ਕਰਦੇ ਪਏ। ਕੋਈ ਸਾਡੇ ਪਿਓ ਦੀ ਪੱਗ ਲਾਹ ਜਾਵੇ ਤੇ ਮੈਂ ਉਹਨੂੰ ਜਾ ਕੇ 2-25 ਸਾਲਾਂ ਬਾਅਦ ਚ ਕਹਾਂ ਯਾਰ ਇਹਨੇ ਉਦੋਂ ਪੱਗ ਲਾਈ ਸੀ, ਤੇ ਉਦੋਂ ਮੈਂ ਨਾਲ ਕਹਾਂ ਖਿੜ ਖਿੜ ਹੱਸਾਂ, ਚੱਲ ਤੂੰ ਲਾਹਤੀ ਕੋਈ ਗੱਲ ਨਹੀਂ।
ਸੁਖਬੀਰ ਸਿੰਘ ਬਾਦਲ ਦਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਲੰਬਿਤ, ਅਜੇ ਤੱਕ ਫਿਲਹਾਲ ਕੋਈ ਤਰੀਕ ਨਹੀਂ ਸਾਹਮਣੇ ਆ ਸਕੀ। ਜੇ ਕਿਸੇ ਕੋਲੋਂ ਪੁੱਛਿਆ ਜਾਵੇ, ਜੇ ਵਿਚਾਰ ਕੀਤਾ ਜਾਵੇ, ਚਰਚਾ ਕੀਤੀ ਜਾਵੇ, ਤਾਂ ਹਰ ਕਿਸੇ ਨੂੰ ਉਡੀਕ ਹੈ। ਹਰ ਕੋਈ ਇਹੀ ਕਹਿ ਰਿਹਾ ਕਿ ਕਿਸੇ ਵੇਲੇ ਵੀ ਫੈਸਲਾ ਆ ਸਕਦਾ, ਇੱਕ ਤਰੀਕ ਬਸ ਰੱਖਣੀ ਬਾਕੀ ਹੈ ਔਰ ਉਸ ਤਰੀਕ ਨੂੰ ਫੈਸਲਾ ਆ ਜਾਵੇਗਾ। ਕਦੋਂ ਆਵੇਗਾ, ਕੀ ਆਵੇਗਾ, ਇਹ ਕੋਈ ਨਹੀਂ ਜਾਣਦਾ। ਹਾਲਾਂਕਿ ਤਫਤੀਸ਼ ਚੱਲ ਰਹੀ ਸੀ, ਬਿਆਨ ਦਰਜ ਕਰਵਾਏ ਜਾ ਰਹੇ ਸੀ। ਪਹਿਲਾਂ ਸੁਖਬੀਰ ਸਿੰਘ ਬਾਦਲ ਸਪਸ਼ਟੀਕਰਨ ਦਿੰਦੇ ਨੇ, ਮੁਆਫੀਨਾਮਾ ਕਮ ਸਪਸ਼ਟੀਕਰਨ ਸੌਂਪਿਆ ਜਾਂਦਾ, ਇੱਕ ਵਾਰੀ ਨਹੀਂ ਦੋ ਵਾਰੀ ਸੌਂਪਿਆ ਜਾਂਦਾ। ਤਨਖਾਹੀਆ ਕਰਾਰ ਲੱਗਣ ਤੋਂ ਬਾਅਦ ਵੀ ਦੁਬਾਰਾ ਜਾਂਦੇ ਨੇ ਔਰ ਸੌਂਪਦੇ ਨੇ ਆਪਣਾ ਮਾਫੀਨਾਮਾ। ਉਸ ਤੋਂ ਬਾਅਦ ਦੁਬਾਰਾ ਉਹ ਸਾਰਾ ਪ੍ਰੋਗਰਾਮ ਸ਼ੁਰੂ ਹੁੰਦਾ ਜਦੋਂ 17 ਦੇ 17 ਜਣੇ ਜਿਹੜੇ ਮੰਤਰੀਆਂ ਦਾ, ਤਤਕਾਲੀ ਮੰਤਰੀਆਂ ਦਾ ਨਾਮ ਲਿਆ ਗਿਆ, ਜਿਹੜੇ ਉਸ ਵੇਲੇ ਕੈਬਨਿਟ ਦੇ ਵਿੱਚ ਮੌਜੂਦ ਸੀ, ਉਹਨਾਂ ਨੇ ਵਾਰੋ-ਵਾਰ ਕਰਕੇ ਆਪਣੇ ਸਪਸ਼ਟੀਕਰਨ ਸੌਂਪਣੇ ਸ਼ੁਰੂ ਕਰ ਦਿੱਤੇ। ਪਰ ਹੁਣ ਕੁਝ ਨਾਮ ਐਵੇਂ ਦੇ ਵੀ ਸਾਹਮਣੇ ਆ ਰਹੇ ਨੇ ਜਿਨ੍ਹਾਂ ਦਾ ਜ਼ਿਕਰ ਹੀ ਨਹੀਂ ਕੀਤਾ ਗਿਆ, ਜਿਨ੍ਹਾਂ ਨੂੰ ਬੁਲਾਇਆ ਹੀ ਨਹੀਂ ਗਿਆ, ਔਰ ਉਹਨਾਂ ਦਾ ਹੋਣਾ ਵੀ ਓਨਾ ਹੀ ਜ਼ਰੂਰੀ ਸੀ ਜਿੰਨਾ ਬਾਕੀਆਂ ਦੇ ਸਪਸ਼ਟੀਕਰਨਾਂ ਦਾ ਦਰਜ ਹੋਣਾ ਜ਼ਰੂਰੀ ਸੀ। ਉਹਨਾਂ ਦੇ ਵਿੱਚ ਤਤਕਾਲੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ ਮੌਜੂਦ ਨੇ। ਉਹਨਾਂ ਨਾਮਾਂ ਦੇ ਵਿੱਚ ਮੌਜੂਦਾ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦੇ ਯਾਨੀ ਕਿ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦਾ ਨਾਮ ਮੌਜੂਦ ਹੈਗਾ। ਉਹਨਾਂ ਦੇ ਵਿੱਚ ਹੋਰ ਲੀਡਰ ਜਿਹੜੇ ਨੇ ਉਹ ਮੌਜੂਦ ਨੇ, ਪਰ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਗਿਆ, ਉਹਨਾਂ ਨੂੰ ਕਿਉਂ ਨਹੀਂ ਸੱਦਿਆ ਗਿਆ, ਉਹਨਾਂ ਨੂੰ ਕਿਉਂ ਨਹੀਂ ਆਉਣ ਦੇ ਹੁਕਮ ਜਾਰੀ ਹੋਏ, ਇਹ ਸਵਾਲ ਅਸਲ ਖੜਦੇ ਨੇ। ਔਰ ਖਾਸ ਕਰਕੇ ਅਕਾਲੀ ਦਲ ਦਾ ਭਵਿੱਖ, ਸੁਖਬੀਰ ਸਿੰਘ ਬਾਦਲ ਦਾ ਭਵਿੱਖ, ਉਹ ਸਾਰਾ ਦਾਅ ਤੇ ਲੱਗਿਆ ਹੋਇਆ। ਅਕਾਲੀ ਦਲ ਇੱਕ ਵੱਡੀ ਪਾਰਟੀ ਹੈ। ਮੇਰੇ ਨਾਲ ਸਰਦਾਰ ਮਨਜੀਤ ਸਿੰਘ ਕਰਤਾਰਪੁਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹ ਕੀ ਸੋਚਦੇ ਨੇ ਇਸ ਬਾਰੇ ਔਰ ਖਾਸ ਕਰਕੇ ਇਹ ਜਿਹੜੇ ਨਾਮ ਅਜੇ ਤੱਕ ਨਹੀਂ ਸੱਦੇ ਗਏ, ਨਹੀਂ ਬੁਲਾਏ ਗਏ, ਉਹਨਾਂ ਬਾਰੇ ਉਹਨਾਂ ਦੀ ਕੀ ਰਾਏ ਹੈ। ਸਰਦਾਰ ਸਾਹਿਬ, ਸਮਾਂ ਦਿੱਤਾ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਤੁਹਾਡੇ ਚੈਨਲ ਦਾ, ਪੂਰੀ ਟੀਮ ਦਾ, ਜਿਹੜੇ ਮੌਕਾ ਦਿੰਦੇ ਆ ਆਪਦੀ ਗੱਲ ਰੱਖਣ ਦਾ ਔਰ ਕੋਸ਼ਿਸ਼ ਕਰਦੇ ਆ ਵੀ ਕਮ ਸੇ ਕਮ ਜਿਹੜੇ ਪਹਿਲੂ ਸਰਕਾਰ ਨਹੀਂ ਰੱਖ ਰਹੀ, ਆਮ ਸੰਗਤ ਦੇ ਤੌਰ ਦੇ ਉੱਤੇ ਅਸੀਂ ਜਾਂ ਪੰਥ ਅੰਦਰ ਕੀ ਭਾਵਨਾ ਹੈ ਕੀ, ਉਹ ਵੀ ਇਹ ਤੁਹਾਡੇ ਚੈਨਲ ਦੇ ਜ਼ਰੀਏ ਆਮ ਸੰਗਤ ਤੱਕ ਪਹੁੰਚਦੀ, ਉਹਦੇ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਭਾਈ ਸਾਹਿਬ, ਅਸੀਂ ਸਾਰੇ ਪੰਥ ਦਾ ਹਿੱਸਾ। ਮੈਂ ਸ਼ੁਰੂਆਤੀ ਸਵਾਲ ਹੀ ਇਹ ਕਰਨਾ ਚਾਹੁੰਦਾ ਕਿ ਹੁਣ ਤੱਕ ਦੀ ਜਿਹੜੀ ਕਾਰਵਾਈ ਚੱਲਦੀ ਪਈ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਚਲਾਈ ਜਾ ਰਹੀ ਹੈ, ਤੁਸੀਂ ਉਸ ਤੋਂ ਸੈਟੀਸਫਾਈਡ ਹੋ?
ਦੇਖੋ ਜੀ, ਸੈਟਿਸਫੈਕਸ਼ਨ ਹੁੰਦੀ ਹੁੰਦੀ ਆ ਪਿੱਛੇ ਭਾਵਨਾ ਕੀ ਕੰਮ ਕਰਦੀ ਉਹਦੇ ਤੋਂ। ਇਹ ਜੋ ਕੁਛ ਕਾਰ ਵਿਹਾਰ, ਅਗਰ ਤੇ ਪੰਥ ਨੂੰ ਇਹ ਲੱਗੇ ਕਿ ਜਿਹੜੇ ਲੀਡਰ ਅੱਜ ਪੰਥ ਦੀ ਨੁਮਾਇੰਦਗੀ ਕਰਦੇ ਪਏ ਆ ਤੇ ਜਿਹੜੇ ਸੁਖਬੀਰ ਬਾਦਲ ਨੂੰ ਤਲਬ ਕਰਦੇ ਪਏ ਅਕਾਲ ਤਖਤ ਸਾਹਿਬ ਦੇ ਉੱਤੇ, ਜੇ ਤੇ ਉਹਨਾਂ ਅੰਦਰ ਸਿੱਖੀ ਦਾ ਹੇਜ ਜਾਗ ਗਿਆ, ਜੇ ਤੇ ਸਿੱਖੀ ਸਿਧਾਂਤਾਂ ਦੀ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਮੋਹ ਜਾਗਿਆ ਤੇ ਉਹਦੇ ਵਿੱਚੋਂ ਸੁਖਬੀਰ ਬਾਦਲ ਨੂੰ ਤਲਬ ਕਰ ਰਹੇ, ਫੇਰ ਸ਼ਾਇਦ ਸਿਨੈਰੀਓ ਇੱਦਾਂ ਦਾ ਨਾ ਹੁੰਦਾ। ਜਦੋਂ ਸੰਗਤ ਇਹ ਚੰਗੀ ਤਰ੍ਹਾਂ ਮਹਿਸੂਸ ਕਰ ਰਹੀ ਹੈ ਕਿ ਸਾਰਾ ਦੀ ਸਾਰਾ ਇੱਕ ਪੋਲੀਟੀਕਲ ਇਹ ਸਟੰਟਬਾਜ਼ੀਆਂ ਨੇ, ਇਹ ਪੋਲੀਟੀਕਲੀ ਅਰੇਂਜ ਕੀਤਾ ਗਿਆ, ਆਰਗੇਨਾਈਜ਼ ਕੀਤਾ ਗਿਆ ਸਾਰਾ ਦੀ ਸਾਰਾ ਇੱਕ ਸਿਸਟਮ ਆ, ਜਿਹਦੇ ਵਿੱਚੋਂ ਇੱਕ ਖੁਰਦੀ ਜਾ ਰਹੀ ਪਾਰਟੀ ਜਿਹੜੀ ਖਤਮ ਹੋਣ ਦੇ ਕਿਨਾਰੇ 'ਤੇ ਆ ਗਈ, ਉਹਨੂੰ ਮੁੜ ਪੈਰਾਂ 'ਤੇ ਲਿਆਉਣ ਦੇ ਲਈ ਕੀਤੇ ਜਾ ਰਹੇ ਯਤਨਾਂ ਦੇ ਵਿੱਚੋਂ ਇੱਕ ਯਤਨ ਆ।
ਜੇ ਤੇ ਇਹ ਭਾਵਨਾ ਨਾ ਆਉਂਦੀ, ਜੇ ਤੇ ਇੰਝ ਲੱਗਦਾ ਵੀ ਨਹੀਂ ਯਾਰ, ਸਾਡੇ ਜਿਹੜੇ ਲੀਡਰ ਹੈਗੇ ਆ ਉਹ ਵਾਕਈ ਪਛਤਾ ਰਹੇ ਆ ਵੀ ਅਸੀਂ ਸਿੱਧਾ ਹੀ ਕਿਤੇ ਗੁਰੂ ਨਾਲ ਹੀ ਮੱਥਾ ਲਾ ਲਿਆ ਤੇ ਇਹਦੀ ਭੁੱਲ ਬਖਸ਼ਾਈ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ, ਫਿਰ ਤੇ ਸੁਖਬੀਰ ਬਾਦਲ ਲੀਲੜੀਆਂ ਕੱਢਦਾ ਬੈਠਾ ਹੀ ਦਰਬਾਰ ਸਾਹਿਬ ਰਹਿੰਦਾ ਤੇ 24 ਘੰਟੇ ਸੰਗਤਾਂ ਦੇ ਚਰਨਾਂ 'ਚ ਤੇ ਉਹਨਾਂ ਦੇ ਜੋੜਿਆਂ 'ਚ ਹੀ ਸਿਰ ਦਿੱਤਾ ਹੁੰਦਾ ਤੇ ਸੰਗਤ ਨੂੰ ਵੀ ਰਿਅਲਾਈਜ਼ ਹੁੰਦਾ ਵੀ ਨਹੀਂ, ਬੰਦਾ ਪਛਤਾ ਰਿਹਾ। ਪਛਤਾਵੇ ਵਾਲੇ ਚਿਹਰੇ ਤੇ ਪਛਤਾਵੇ ਵਾਲੀਆਂ ਕਰਤੂਤਾਂ ਵੀ ਕਹਿੰਦੇ ਨੇ ਦਿਸ ਜਾਂਦੀਆਂ ਲੋਕਾਂ ਨੂੰ ਤੇ ਮਹਾਰਾਜ ਤੁੱਠ ਕੇ ਸੀਨੇ ਨਾਲ ਲਾਉਂਦੇ ਵੀ ਆ। ਤੇ ਫਿਰ ਜਦੋਂ ਕੋਈ ਪਛਤਾਵਾ ਕਰਦਾ, ਉਹਦੇ ਪਛਤਾਵੇ ਤੋਂ ਬਾਅਦ ਚ ਵਾਲਾ ਜੀਵਨ ਵੀ ਭਲੀ ਭਾਂਤ ਸਭ ਦੇ ਸਾਹਮਣੇ ਆ ਜਾਂਦਾ ਤੇ ਉਹਦਾ ਵੀ ਇਤਿਹਾਸ 'ਚ ਫਿਰ ਨਾਮ ਆਉਂਦਾ, ਜ਼ਿਕਰ ਆਉਂਦਾ ਤੇ ਲੋਕ ਢਾਡੀ ਰਾਗੀ ਗਾਉਂਦੇ ਉਹਨਾਂ ਨੂੰ ਵੀ ਗਲਤੀ ਤੇ ਕੀਤੀ, ਪਛਤਾਏ, ਗੁਰੂ ਦੀ ਸ਼ਰਨ 'ਚ ਆਏ, ਗੁਰੂ ਨੇ ਵੀ ਸੀਨੇ ਨਾਲ ਲਾਏ, ਪਰ ਉਹਨਾਂ ਦਾ ਬਾਅਦ ਚ ਵਾਲਾ ਜੀਵਨ ਦਿਖਦਾ ਆ ਗੁਰੂ ਨੂੰ ਸਮਰਪਿਤ। ਇੱਥੇ ਇਦਾਂ ਦਾ ਕੁਝ ਨਹੀਂ ਦਿਖ ਰਿਹਾ, ਇੱਦਾਂ ਦਾ ਕੁਝ ਨਹੀਂ ਲੱਗ ਰਿਹਾ ਵੀ ਇਹਨਾਂ ਨੂੰ ਕੋਈ ਕੀਤੇ ਦਾ ਵਾਕਈ ਪਛਤਾਵਾ ਆ ਤੇ ਉਸ ਪਛਤਾਵੇ 'ਚੋਂ ਇਹ ਸਾਰਾ ਕੁਝ ਚੱਲ ਰਿਹਾ। ਇਹ ਸਾਰੀ ਦੀ ਸਾਰੀ ਇੱਕ ਪੋਲੀਟੀਕਲ ਐਕਸਰਸਾਈਜ਼ ਆ ਤੇ ਇਸ ਕਰਕੇ ਭਾਵਨਾ ਕੋਈ ਆਮ ਪੰਥ ਦੇ ਸੀਨੇ ਨੂੰ ਕੋਈ ਠੰਡ ਨਹੀਂ ਪਹੁੰਚਾ ਰਹੀ। ਜੇ ਤੁਸੀਂ ਕਹੋ ਵੀ ਸੁਖਬੀਰ ਬਾਦਲ ਨੂੰ ਕੋਈ ਸਜ਼ਾ ਲਾਉਣਗੇ, ਇਸ ਤਰ੍ਹਾਂ ਦੀ ਲਾਉਣਗੇ, ਕੋਈ ਬਾਕੀ ਆਉਣ ਵਾਲੇ ਗਾਂਹ ਲੀਡਰ ਯਾਦ ਰੱਖਣਗੇ, ਐਦਾਂ ਦੀ ਕੋਈ ਗੱਲ ਨਹੀਂ। ਇਹਨਾਂ ਨੇ ਦੇਖੋ ਇਹਨਾਂ ਚੀਜ਼ਾਂ ਨੂੰ ਵੀ ਇੱਕ ਹਾਸੋਹੀਣੇ ਲੈਵਲ ਤੇ ਲਿਆ ਕੇ ਖੜ੍ਹਾ ਕਰ ਦੇਣਾ। ਪੰਥ ਅੰਦਰ ਜਿਹੜੀਆਂ ਇਹ ਚੀਜ਼ਾਂ ਦੀ ਇੱਕ ਕਦਰ ਕੀਮਤ ਆ, ਕੋਈ ਪੰਥ ਅੰਦਰ ਜਿਹੜੀ ਰਿਸਪੈਕਟ ਹੈ ਇਹਨਾਂ ਚੀਜ਼ਾਂ ਦੀ ਵੀ ਅਕਾਲ ਤਖਤ ਦੇ ਜਥੇਦਾਰ ਨੇ ਜੀ ਸੇਵਾ ਲਾਤੀ ਜਾਂ ਕੋਈ ਸਜ਼ਾ ਲਾਤੀ, ਇਹ ਉਹਦੀ ਵੈਲਿਊ ਨੂੰ ਵੀ ਘਟਾਉਣਗੇ। ਇਹ ਦੇਖਿਓ ਤੁਹਾਡੇ ਸਾਹਮਣੇ ਹੋ ਜਾਣਾ ਸਾਰਾ ਕੁਝ। ਹਜੇ ਤੇ ਸਾਰੀਆਂ ਗੱਲਾਂ ਬਾਤਾਂ ਹੀ ਐਂ ਚੱਲਦੀਆਂ ਪਈਆਂ ਵੀ ਜਿਵੇਂ ਵਿਆਹ ਤੋਂ ਪਹਿਲਾਂ ਦਾ ਨਹੀਂ ਮਾਹੌਲ ਜਿਹਾ ਹੁੰਦਾ, ਇਹ ਐ ਤਰ੍ਹਾਂ ਦੀਆਂ ਚੀਜ਼ਾਂ ਇਹਨਾਂ ਨੇ ਬਣਾਤੀਆਂ ਤੇ ਇਹਨਾਂ ਚੀਜ਼ਾਂ ਨੂੰ ਵੀ ਇੰਜੋਏ ਕਰਦੇ ਆ ਲੋਕ। ਇਹਨਾਂ ਦੇ ਲੈਵਲ ਤੁਸੀਂ ਦੇਖੋ ਇਹਨਾਂ ਬੰਦਿਆਂ ਦੇ, ਇਹ ਕੋਈ ਇਹਨਾਂ ਚੀਜ਼ਾਂ ਨੂੰ ਕੋਈ ਉਹ ਕੋਈ ਸ਼ਰਮ ਦੇ ਵਿੱਚੋਂ ਥੋੜ੍ਹੀ ਲੈ ਰਹੇ ਆ ਵੀ ਸਾਡੀ ਕੋਈ ਬੇਇੱਜ਼ਤੀ ਹੋ ਰਹੀ ਆ, ਵੀ ਸਾਡਾ ਜਲੂਸ ਨਿਕਲ ਰਿਹਾ। ਨਾ ਇਹਨਾਂ ਨੂੰ ਕੋਈ ਇਹਨਾਂ ਦੇ ਚਿਹਰੇ ਤੇ ਕੋਈ ਸ਼ਰਮ ਹਿਆ ਨਹੀਂ ਦਿਖਦੀ ਪਈ, ਕੋਈ ਰੱਤੀ ਭਰ ਵੀ। ਕੋਈ ਪਛਤਾਵੇ ਦਾ ਕੋਈ ਇੱਕ ਸਿੰਪਟਮ ਦਿਖਾਓ ਜਿਹੜਾ ਇਹਨਾਂ ਦੇ ਚਿਹਰੇ ਤੇ ਦਿਸਦਾ ਹੋਵੇ ਕਿ ਸਾਨੂੰ ਕੋਈ ਪਛਤਾਵਾ ਆ। ਉਹ ਤੇ ਇਦਾਂ ਲੈ ਰਿਹਾ ਵੀ ਚਲੋ ਯਾਰ ਵੋਟ ਦੇਣੀ ਐ, ਇਸ ਤਰੀਕੇ ਨਾਲ ਦੇ ਲਓ, ਅਸੀਂ ਮਾਫੀ ਮੰਗ ਲੈਂਦੇ ਹਾਂ, ਅਕਾਲ ਤਖਤ ਤੇ ਜਾਇਓ ਨਾ, ਸਾਨੂੰ ਹੁਣੀ ਵੋਟ ਦੇ ਦਿਓ। ਐਂ ਦਾ ਚੱਲ ਰਿਹਾ ਮਾਹੌਲ।
ਅੱਛਾ, ਤੁਸੀਂ ਗੱਲ ਕਹੀ ਕਿ ਜੇ ਉਹਨਾਂ ਦੇ ਹਿਰਦਿਆਂ ਦੇ ਵਿੱਚ ਪੰਥ ਵਾਸਤੇ ਦਰਦ ਉੱਠਿਆ ਤਾਂ ਤਾਂ ਕੁਝ ਹੋ ਜਾਵੇਗਾ। ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਗੱਲ ਕਰਦਾ ਪਿਆ। ਮਤਲਬ ਤੁਸੀਂ ਇਹ ਮੰਨਦੇ ਹੋ ਕਿ ਉਹ ਉਸ ਫੀਲਿੰਗ ਦੇ ਨਾਲ ਇਹ ਸਾਰਾ ਕੁਝ ਨਹੀਂ ਕਰਦੇ ਪਏ, ਮਤਲਬ ਉਹਨਾਂ ਦੇ ਵਿੱਚ ਪੰਥ ਦਾ ਦਰਦ ਨਹੀਂ ਹੈਗਾ। ਜੇ ਪੰਥ ਦਾ ਦਰਦ ਨਹੀਂ ਹੈ ਤਾਂ ਫਿਰ ਕਿਹਦਾ ਦਰਦ ਹੈ?
ਪੋਲੀਟੀਕਲ ਪਾਰਟੀ ਦਾ ਦਰਦ ਹੈ ਜੀ। ਜੇ ਪੰਥ ਦਾ ਦਰਦ ਹੁੰਦਾ ਤੇ ਫਿਰ ਤੇ ਹਰ ਇੱਕ ਉਸ ਨਾਮ ਦੀ ਇੱਕ ਲਿਸਟ ਜਾਰੀ ਹੁੰਦੀ, ਜਿਹੜੇ ਜਿਹੜੇ ਵੀ ਗੁਰੂ ਸਾਹਿਬ ਦੀ ਬੇਅਦਬੀ ਜਿਨ੍ਹਾਂ ਨੇ ਕੀਤੀ, ਕਰਾਈ ਤੇ ਜਿਹੜੇ ਉਸ ਪੂਰੇ ਮਾਹੌਲ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਇਨਵੋਲਵ ਸੀ, ਕਿਸੇ ਵੀ ਰੂਪ ਦੇ ਵਿੱਚ।
ਜਦੋਂ ਤੁਸੀਂ ਲੀਗਲੀ ਵੀ ਕੋਈ ਦੇਖੋ, ਜਦੋਂ ਕੋਈ ਐਕਸ਼ਨ ਹੁੰਦਾ ਕਿਸੇ ਤਰੀਕੇ ਦਾ ਕੋਰਟ ਦੇ ਵਿੱਚ ਜਾਂ ਤੁਸੀਂ ਉੱਦਾਂ ਜਾਂਦੇ ਹੋ, ਕੰਪਲੇਂਟ ਹੁੰਦੀ, ਕਹਿੰਦੇ ਮੰਨ ਲਓ ਦੋ ਧਿਰਾਂ ਦੇ ਵਿੱਚ ਲੜਾਈ ਹੋ ਗਈ, ਸਜ਼ਾਵਾਂ ਕਿੱਦਾਂ ਹੋਣੀਆਂ? ਉਹ ਕਹਿੰਦੇ ਲੜਾਈ ਹੋਈ ਕਿੱਦਾਂ? ਕਹਿੰਦੇ ਜੀ ਫਲਾਨੇ ਬੰਦੇ ਨੇ ਲਲਕਾਰਾ ਮਾਰਿਆ, ਉਹਦੇ ਨਾਲ ਦੇ ਨੇ ਵਾਰ ਕੀਤਾ, ਜਿਹਨੇ ਵਾਰ ਕੀਤਾ ਦੂਜੇ ਦੇ ਸੱਟ ਲੱਗੀ। ਤੇ ਸਭ ਤੋਂ ਪਹਿਲਾਂ ਪਰਚਾ ਵਾਰ ਕਰਨ ਵਾਲੇ ਦੇ ਨਹੀਂ ਹੁੰਦਾ, ਜਿਹਨੇ ਲਲਕਾਰਾ ਮਾਰਿਆ ਉਹ 'ਤੇ ਹੁੰਦਾ, ਉਹ ਵੀ ਇਨਵੋਲਵ ਹੈ। ਫਿਰ ਜਿਹੜਾ ਬੰਦੇ ਨੇ ਮੰਨ ਲਓ ਹਥਿਆਰ ਸਪਲਾਈ ਕਰਤਾ, ਉਹ ਵੀ ਇਨਵੋਲਵ ਹੈ, ਪਰਚਾ ਉਹਦੇ 'ਤੇ ਵੀ ਹੋ ਜਾਣਾ। ਜਿਹੜਾ ਬੰਦਾ ਬਾਅਦ 'ਚ ਚੱਕ ਥੱਲ ਕਰ ਰਿਹਾ, ਲੈ ਕੇ ਜਾ ਰਿਹਾ, ਗਾਲੀ ਗਲੋਚ ਕਰਦਾ ਪਿਆ, ਪਰਚਾ ਉਹਨਾਂ 'ਤੇ ਵੀ ਦਰਜ ਹੋ ਜਾਂਦਾ। ਤੇ ਜਦੋਂ ਕੋਈ ਘਟਨਾ ਹੁੰਦੀ, ਉਹ 'ਚ ਇਨਵੋਲਵ ਸਾਰੀਆਂ ਜਿਹੜੇ ਪਹਿਲੂ ਹੁੰਦੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਇਨਵੋਲਵ ਕੀਤੇ ਜਾਂਦੇ। ਤੇ ਇੱਥੇ ਐਡਾ ਵੱਡਾ ਜਿਹੜਾ ਇੱਕ ਹਾਦਸਾ ਵਾਪਰਿਆ, ਉਹ ਕੋਈ ਇਨਸਾਨੀ ਝਗੜਾ ਨਹੀਂ ਸੀ, ਇਹ ਤੇ ਸਿੱਧਾ ਅਕਾਲ ਪੁਰਖ ਨਾਲ ਮੱਥਾ ਲਾਉਣ ਵਾਲੀ ਗੱਲ ਹੈ। ਇਹਨਾਂ ਬੰਦਿਆਂ ਨੂੰ ਕਿੱਦਾਂ ਬਖਸ਼ਿਆ ਜਾ ਸਕਦਾ? ਕਿਸੇ ਵੀ ਬੰਦੇ ਨੂੰ ਕਿੱਦਾਂ ਬਖਸ਼ਿਆ ਜਾ ਸਕਦਾ? ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਕੋਈ ਮੰਨ ਲਓ ਵੱਡੀ ਕਿੱਦਾਂ ਹੁੰਦੀ ਹੈ? ਕੋਈ ਪਿੰਡ ਦੇ ਸਰਪੰਚ ਨੂੰ ਕਹਿ ਦੇਵੇ ਤਾਂ ਛੋਟੀ ਗਿਣੀ ਜਾਂਦੀ ਹੈ, ਐਮਐਲਏ ਨੂੰ ਕਹਿ ਦੇਵੇ ਵੱਡੀ ਗਿਣੀ ਜਾਂਦੀ ਹੈ। ਤੇ ਜੇ ਕੋਈ ਰਾਸ਼ਟਰਪਤੀ ਨੂੰ ਜਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨੂੰ ਹੱਥ ਪਾ ਲਵੇ, ਉਹਨੂੰ ਤਾਂ ਕਹਿੰਦੇ ਵਰਲਡ ਲੈਵਲ ਦੀ ਗੱਲ ਹੋ ਗਈ। ਤੇ ਜਿਹਨੇ ਕੁੱਲ ਕਾਇਨਾਤ ਦੇ ਮਾਲਕ ਦੇ ਨਾਲ ਮੱਥਾ ਲਾਇਆ, ਉਹ ਕਿੱਡੀ ਵੱਡੀ ਗੱਲ ਹੋਣੀ ਚਾਹੀਦੀ ਹੈ। ਇਹਨਾਂ ਲਈ ਉਹ ਕੋਈ ਲੱਗਦੀ ਹੈ ਵੀ ਓਡੀ ਵੱਡੀ ਕੋਈ ਗੱਲ ਹੈਗੀ ਹੈ? ਕੋਈ ਇੱਦਾਂ ਦਾ ਨਹੀਂ ਨਜ਼ਰ ਆ ਰਿਹਾ ਹੈਗਾ ਕੁਛ ਵੀ। ਸਿਰਫ ਇੱਕੋ ਇੱਕ ਕਾਰਨ ਆ ਵੀ ਜਿਹੜੀ ਪਾਰਟੀ ਅੱਜ ਆਪਣੀਆਂ ਲੀਹਾਂ ਤੋਂ ਉਤਰ ਕੇ, ਆਪਣੀਆਂ ਕਰਤੂਤਾਂ ਕਰਕੇ ਆਪਣਾ ਪੂਰਾ ਆਧਾਰ ਖਤਮ ਕਰ ਬੈਠੀ ਹੈ, ਉਹਨੂੰ ਦੁਬਾਰਾ ਪੈਰੀਂ ਕਰਨ ਦੇ ਲਈ ਇੱਕ ਚੱਲਿਆ ਜਾ ਰਿਹਾ ਸ਼ੜਯੰਤਰ ਆ, ਬਸ ਇਹ ਤੋਂ ਵੱਧ ਕੁਛ ਨਹੀਂ ਨਜ਼ਰ ਆ ਰਿਹਾ।
ਅੱਛਾ ਭਾਈ ਸਾਹਿਬ, ਆਪਾਂ ਨਾ ਕੁਝ ਨਾਮ, ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਇੰਟਰੋਡਕਸ਼ਨ ਦੇ ਵਿੱਚ ਕਿ ਜਿਹੜੇ ਤਤਕਾਲੀ ਜਥੇਦਾਰ ਸਾਹਿਬ ਭਾਈ ਗੁਰਬਚਨ ਸਿੰਘ ਜਾਂ ਨਾਲ ਗੱਲ ਕਰੀਏ ਮੌਜੂਦਾ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਨਹੀਂ ਬੁਲਾਇਆ ਗਿਆ, ਉਹਨਾਂ ਕੋਲ ਸਪਸ਼ਟੀਕਰਨ ਨਹੀਂ ਮੰਗਿਆ ਗਿਆ। ਹਾਲਾਂਕਿ ਉਦੋਂ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਰਿਹਾ ਅਕਾਲੀ ਦਲ ਦੇ ਵਿੱਚ ਜੇ ਗੱਲ ਕਰੀਏ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ, ਉਹ ਵੀ ਬੁਲਾਏ ਜਾਣੇ ਚਾਹੀਦੇ ਸੀਗੇ। ਤੁਹਾਨੂੰ ਕੀ ਲੱਗਦਾ ਕਿ ਕੀ ਕਾਰਨ ਹੋ ਸਕਦਾ ਹੈ?
ਮੈਨੂੰ ਤਾਂ ਲੱਗਦਾ ਸਾਰੇ ਬੁਲਾਣੇ ਚਾਹੀਦੇ ਸੀ, ਇਹੀ ਤਿੰਨ ਕਿਉਂ, ਹੋਰ ਬਹੁਤ ਵੱਡੇ ਵੱਡੇ ਨਾਮ ਹੈ। ਗੁਰਬਚਨ ਸਿੰਘ ਉਸ ਟਾਈਮ 'ਤੇ ਜਥੇਦਾਰ ਸੀ, ਉਹਨਾਂ ਨੂੰ ਵੀ ਤਾਂ ਆਉਣਾ ਚਾਹੀਦਾ ਵਿੱਚ ਨਾ। ਉਸ ਟਾਈਮ 'ਤੇ ਜਿੰਨੇ ਵੀ ਪੁਜੀਸ਼ਨਾਂ 'ਤੇ ਅਹੁਦੇਦਾਰ ਬੰਦੇ ਬੈਠੇ ਸੀ, ਸਾਰੇ ਆਉਣੇ ਚਾਹੀਦੇ। ਜਿਹੜੇ ਨਹੀਂ ਬੋਲੇ, ਜਿਹੜਾ ਨੇ ਚੁੱਪ ਵੱਟੀ ਰੱਖੀ, ਪਿਓ ਤੇ ਉਹਨਾਂ ਦਾ ਵੀ ਉਹੀ ਸੀ ਨਾ, ਜਿਹੜੇ ਸ਼੍ਰੀ ਸਾਹਿਬਾਂ ਪਾ ਕੇ ਅਹੁਦੇ ਮਾਣਦੇ ਪਏ। ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦਾ ਬਾਪ ਨਹੀਂ ਸੀ? ਕੀ ਉਹਨੂੰ ਨਤਮਸਤਕ ਨਹੀਂ ਹੁੰਦੇ? ਸਾਰੇ ਹੀ ਹੋਣੇ ਚਾਹੀਦੇ ਇਸ ਕੈਟਾਗਰੀ ਦੇ ਵਿੱਚ। ਤੁਸੀਂ ਦੇਖੋ ਮਾਹੌਲ ਕੀ ਬਣਿਆ ਹੋਇਆ, ਕਾਂਗਰਸੀ ਦੱਸਦੇ ਪਏ ਇਹਨਾਂ ਨੂੰ, ਇਹਨੂੰ ਸੱਦੋ, ਉਹਨੂੰ ਤਾਂ ਸੱਦੋ। ਤੇ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ? ਉਹ ਬੰਦੇ ਜਿਨ੍ਹਾਂ ਨੇ ਅੱਜ ਤੱਕ ਉਹ ਪਾਰਟੀ ਦਾ ਡਿਸੀਜਨ ਨਹੀਂ ਲੈ ਸਕੇ ਕਿਹੜੀ ਨੂੰ ਹੱਥ ਪਾਉਣਾ, ਜਿਹੜੀ ਸਾਡੀ ਤਖਤ ਜਿੱਤੇ ਚੜ੍ਹ ਕੇ ਆਉਂਦੀਆਂ ਰਹੀਆਂ ਪਾਰਟੀਆਂ, ਉਹਨਾਂ ਦੇ ਹਿੱਸੇ ਬਣ ਕੇ ਤੇ ਉਹ ਇਹਨਾਂ ਨੂੰ ਦੱਸਦੇ ਪਏ ਆ। ਇਹਦਾ ਮਤਲਬ ਇਹ ਵੀ ਹੋਣੇ ਆ ਤੇ ਉਹ ਵੀ ਹੋਣੇ ਆ। ਦੋ ਚੋਰ ਇੱਕ ਦੂਜੇ ਨੂੰ ਸਮਝਾ ਰਹੇ ਹੋ, ਚੋਰੀ ਐ ਨਹੀਂ ਕਰੀਦੀ, ਉਂਝ ਕਰੀਦੀ ਓਏ।
ਅੱਛਾ, ਜੇ ਆਪਾਂ ਗੁਰਬਚਨ ਸਿੰਘ ਬਾਰੇ ਵੀ ਗੱਲ ਕਰੀਏ, ਭਾਈ ਗੁਰਬਚਨ ਸਿੰਘ ਬਾਰੇ ਗੱਲ ਕਰੀਏ, ਤਤਕਾਲੀ ਜਥੇਦਾਰ ਰਹੇ ਨੇ, ਤੁਸੀਂ ਉਹਨਾਂ ਦੇ ਉਸ ਸਮੇਂ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹ ਵੀ ਮਾੜਾ ਜਿਹਾ ਦੱਸਿਓ ਜਰਾ।
ਸਾਰਾ ਸ਼ੱਕ ਸ਼ੱਕੀ ਹੈ। ਤੁਸੀਂ ਦੇਖੋ ਅੱਜ ਤੱਕ ਕੀਤਾ ਕਿ ਕਿਹੜਾ ਫੈਸਲਾ ਜਿਹੜਾ ਉਹਨਾਂ ਨੇ ਪੰਥ ਹਿੱਤ ਦੇ ਵਿੱਚ ਲਿਆ। ਤੁਸੀਂ ਇਹਨਾਂ ਸਾਰੇ ਲੀਡਰਾਂ ਦੇ ਜੀਵਨ ਚੈੱਕ ਕਰਕੇ ਦੇਖੋ, ਕਿਸੇ ਦਾ ਕੋਈ ਸਟੈਂਡ ਰਿਹਾ ਅੱਜ ਤੱਕ? ਜਿਹੜੇ ਅਕਾਲੀ ਦਲ ਦੇ ਉਹ ਨੁਮਾਇੰਦੇ ਜਿਹੜੇ ਖੜ੍ਹ ਖੜ੍ਹ ਕੇ ਅਰਦਾਸਾਂ ਉਹ ਕਰਾਉਂਦੇ ਰਹੇ, ਜਿਹੜੀਆਂ ਪੰਥ ਦੇ ਵਿੱਚ ਉਹ ਇੱਕ ਬਹੁਤ ਵੱਡੇ ਭੰਬਲ ਭੂਸੇ ਦਾ ਕਾਰਨ ਬਣਦੀਆਂ ਰਹੀਆਂ ਤੇ ਪੰਥ ਦੇ ਅੰਦਰ ਜਿਹੜਾ ਦਵੈਸ਼ ਦਾ ਕਾਰਨ ਬਣਦੀਆਂ ਰਹੀਆਂ, ਉਹ ਲੀਡਰ ਅੱਜ ਲੋਕਾਂ ਨੂੰ ਮੱਤੇ ਦਿੰਦੇ ਪਏ ਆ। ਜਿੰਨੇ ਵੀ ਅੱਜ ਤੱਕ ਹੁਣ ਜਿਹੜੇ ਇਹਨਾਂ ਤੋਂ ਪਹਿਲਾਂ ਜਾਂ ਇਹਨਾਂ ਤੋਂ ਬਾਅਦ ਚਾਹੇ ਜਿੰਨੇ ਜਥੇਦਾਰ ਆ, ਕੀ ਉਹ ਸਾਰੇ ਕਟਹਿਰੇ 'ਚ ਨਹੀਂ ਖੜ੍ਹੇ ਕਰਨੇ ਚਾਹੀਦੇ? ਭਾਵੇਂ ਇਹਨਾਂ ਤੋਂ ਕੋਈ ਪਹਿਲਾਂ ਵੀ ਆਏ, ਇਹਨਾਂ ਤੋਂ ਬਾਅਦ 'ਚ ਵੀ ਆਏ, ਕੀ ਇਹਨਾਂ ਤੋਂ ਪਹਿਲਾਂ ਇਹਨਾਂ ਨੇ ਇੱਦਾਂ ਦੀਆਂ ਕਰਤੂਤਾਂ ਨਹੀਂ ਕੀਤੀਆਂ? ਕਿੰਨਾ ਨੌਜਵਾਨ ਪੰਜਾਬ ਦਾ ਮਾਰਿਆ ਗਿਆ ਉਸ ਟਾਈਮ ਦੇ ਉੱਤੇ, ਕਿਸੇ ਲੀਡਰ ਦਾ ਕੋਈ ਸਟੈਂਡ ਦਿਖਾਓ, ਕਿਸੇ ਲੀਡਰ ਦਾ ਕੋਈ ਸਟੈਂਡ ਦਿਖਾਓ। ਮਹਾਰਾਜ ਦੀਆਂ ਬੇਅਦਬੀਆਂ ਕਦੋਂ ਦੀਆਂ ਹੋ ਰਹੀਆਂ, ਕਿੰਨੇ ਚਿਰ ਦੀਆਂ ਹੋ ਰਹੀਆਂ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਿੰਨੇ ਜਥੇਦਾਰ ਆਏ ਸਾਰੇ ਹੀ ਤਨਖਾਹੀਏ ਹੋਣੇ ਚਾਹੀਦੇ ਮੇਰੇ ਹਿਸਾਬ ਨਾਲ। ਕਿਸੇ ਨੇ ਕੋਈ ਸਟੈਂਡ ਨਹੀਂ ਲਿਆ। ਬਿਲਕੁਲ ਹੋਣੇ ਚਾਹੀਦੇ। ਮੌਜੂਦਾ ਵਾਲਿਆਂ ਨੇ ਕੀ ਕੜੀ ਘੋਲੀ ਹੈ? ਜੇ ਇੰਨੇ ਹੀ ਨਿਰਪੱਖ ਸੀ ਤੇ ਕਰਦੇ ਨਾ ਇੱਕ ਲਿਸਟ ਬਣਾਉਂਦੇ ਸਾਰਿਆਂ ਦਾ, ਲਿਖਦੇ ਨਾ ਵੀ ਆਹ ਸਾਰੇ ਦੋਸ਼ੀ ਹੈ ਜੀ, ਤੇ ਆਪਣੀਆਂ ਵੀ ਦੱਸਦੇ ਵੀ ਅਸੀਂ ਵੀ ਭੁੱਲਾਂ ਕੀਤੀਆਂ ਆ। ਮੌਜੂਦਾ ਵਾਲਿਆਂ ਨੇ ਵੀ ਤਾਂ RSS ਦੇ ਬੰਦਿਆਂ ਦੇ ਨਾਲ ਹੱਥ ਮਿਲਾ ਕੇ ਉਹਨਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਜੋਬਾਂ ਤੇ ਰੱਖਿਆ ਹੋਇਆ ਨਾ। ਇਹ ਨਵੀਆਂ ਪੋਸਟਾਂ ਘੜ ਘੜ ਕੇ ਦਰਬਾਰ ਸਾਹਿਬ ਦੇ ਵਿੱਚ ਅਹੁਦੇ ਬੰਦਿਆਂ ਨੂੰ ਦਿੱਤੇ ਜਾ ਰਹੇ, ਕਰੋੜਾਂ ਰੁਪਈਆਂ ਦੀਆਂ ਉਹਨਾਂ ਨੂੰ ਸੈਲਰੀਆਂ ਦਿੱਤੀਆਂ ਜਾ ਰਹੀਆਂ ਸਾਲਾਨਾ। ਉਹ ਕਿੱਥੋਂ ਆ ਰਹੀਆਂ ਤੇ ਕਿਉਂ ਦਿੱਤੀਆਂ ਜਾ ਰਹੀਆਂ? ਕੀ ਉਹ ਤੋਂ ਪਹਿਲਾਂ ਦਰਬਾਰ ਸਾਹਿਬ ਦੇ ਪ੍ਰਬੰਧ ਨਹੀਂ ਸੀ ਚੱਲਦੇ? ਜਾਂ ਉਹਨਾਂ ਬੰਦਿਆਂ ਤੋਂ ਇਲਾਵਾ ਕੀ ਸਾਡੇ ਕੋਲ ਕੋਈ ਸੁਹਿਰਦ ਬੰਦੇ ਨਹੀਂ ਹੈਗੇ ਜਿਹੜੇ ਚਲਾ ਨਹੀਂ ਸਕਦੇ? ਤੇ ਸਾਰੇ ਤਨਖਾਹੀਏ ਹੀ ਆ। ਜਿਹੜਾ ਬੰਦਾ ਇਸ ਗੱਲ ਦੇ ਉੱਤੇ ਨਹੀਂ ਚੱਲਦਾ ਕਿ ਪੰਥ ਪ੍ਰਥਮ, ਜਿਹੜਾ ਇਸ ਗੱਲ ਤੇ ਚੱਲਦਾ ਪਾਰਟੀ ਪ੍ਰਥਮ, ਕਿ ਉਹ ਤਨਖਾਹੀਆ ਨਹੀਂ ਹੋਣਾ ਚਾਹੀਦਾ? ਮੈਨੂੰ ਤਾਂ ਲੱਗਦਾ ਉਹ ਵੀ ਹੋਣੇ ਚਾਹੀਦੇ। ਜਿਹਨੇ ਪੰਥ ਵੱਲ ਨੂੰ ਪਿੱਠ ਰੱਖੀ ਆ ਤੇ ਪਾਰਟੀ ਵੱਲ ਨੂੰ ਮੂੰਹ ਰੱਖਿਆ, ਤੇ ਗੁਰੂ ਦਾ ਦੇਣਦਾਰ ਨਹੀਂ ਉਹ। ਅਸਲ ਦੇ ਵਿੱਚ ਤੇ ਅਸੀਂ ਤਾਂ ਕਹਿੰਦੇ ਵੀ ਇਹਨਾਂ ਚੋਂ ਕਿਸੇ ਦੀ ਔਕਾਤ ਹੀ ਨਹੀਂ ਹੈਗੀ ਵੀ ਇਹ ਤਨਖਾਹਾਂ ਲਾਉਣ, ਤੇ ਤਨਖਾਹਾਂ ਤੇ ਉਹ ਲਾਉਣ ਨਾ ਜਿਹੜੇ ਸੱਚੇ ਸੁੱਚੇ।
ਅੱਛਾ ਭਾਈ ਸਾਹਿਬ, ਮੈਂ ਆ ਵੀ ਪੁੱਛਣਾ ਚਾਹੁੰਦਾ ਖਾਸ ਕਰਕੇ ਜੇ ਆਪਾਂ ਇਸ ਸਾਰੀ ਪ੍ਰੋਸੈਸ ਦੀ ਗੱਲ ਕਰੀਏ, ਜਿਵੇਂ ਪਹਿਲਾਂ ਵੀ ਆਪਾਂ ਕਰਕੇ ਹਟੇ ਹਾਂ, ਠੀਕ ਹੈ, ਤਫਤੀਸ਼ ਚੱਲਦੀ ਪਈ ਹੈ, ਸਪਸ਼ਟੀਕਰਨ ਜਿਹੜੇ ਨੇ ਉਹ ਮੰਗਵਾਏ ਜਾ ਰਹੇ ਹੈ, ਦਰਜ ਕੀਤੇ ਜਾ ਰਹੇ ਨੇ, ਸੁਖਬੀਰ ਬਾਦਲ ਮਾਫੀਨਾਮੇ ਦੇ ਗਏ ਨੇ, ਫਿਰ ਇਹ ਸਾਰੀ ਪ੍ਰੋਸੈਸ ਸਟੈਂਡ ਕਿੱਥੇ ਕਰਦੀ ਪਈ ਇਸ ਵੇਲੇ? ਜੇ ਇਹ ਸਾਰਾ ਕੁਝ ਹੋ ਹੀ ਨਹੀਂ ਰਿਹਾ ਸਹੀ ਤਰੀਕੇ ਦੇ ਨਾਲ ਤੁਹਾਡੇ ਬਕੌਲ, ਤੇ ਫਿਰ ਇਹ ਸਾਰੀ ਪ੍ਰੋਸੈਸ ਸਟੈਂਡ ਕਿੱਥੇ ਕਰਦੀ ਪਈ ਔਰ ਕੀਤੀ ਕਿਉਂ ਜਾ ਰਹੀ ਹੈ ਫਿਰ?
ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਸਾਰਾ ਇੱਕ ਪ੍ਰੋਪੇਗੈਂਡਾ ਹੈ ਜੀ ਇਹਦਾ। ਤੁਸੀਂ ਇਹ ਦੇਖੋ ਵੀ ਇਹਦਾ ਰਿਜ਼ਲਟ ਕੀ ਨਿਕਲੇਗਾ, ਕੁਝ ਵੀ ਨਹੀਂ।
ਸੋ ਇਹ ਐਂਡ ਆਫ ਦਾ ਡੇ ਕੀ ਹੋਣਾ? ਸੁਖਬੀਰ ਬਾਦਲ ਸਟੇਜਾਂ ਤੇ ਕਿਹਾ ਕਰੂਗਾ, ਯਾਰ ਹੁਣ ਕਾਹਦੀ ਨਾਰਾਜ਼ਗੀ, ਮੈਂ ਤਾਂ ਸਜ਼ਾ ਕੱਟ ਗਿਆ, ਮੈਂ ਤਾਂ ਸਜ਼ਾ ਭੋਗ ਲਈ, ਤੇ ਸਜ਼ਾ ਕੀ ਲੱਗਣੀ ਹੈਗੀ?
ਇਹ ਫਿਰ ਇਹ ਪੋਲੀਟੀਕਲ ਸਟੰਟ ਹੈ।
ਕੁਝ ਵੀ ਨਹੀਂ। ਬਿਲਕੁਲ 100% ਪੋਲੀਟੀਕਲ ਸਟੰਟ ਹੈ, ਕੁਝ ਨਹੀਂ ਹੈਗਾ ਇਹਦੇ ਵਿੱਚ। ਇਹਨਾਂ ਬੰਦੇ
ਔਰ ਤੁਸੀਂ ਇਹ ਕਹਿ ਰਹੇ ਹੋ ਕਿ ਸਜ਼ਾ ਕੁਝ ਨਹੀਂ ਲੱਗਣੀ।
ਸਜ਼ਾ ਕੀ ਸਜ਼ਾ ਦੇਣਗੇ? ਵੱਧ ਤੋਂ ਵੱਧ ਜੋੜੇ ਸਾਫ਼ ਕਰ ਲੈਣਗੇ, ਬਰਤਨ ਮਾਂਜ ਲੈਣਗੇ। ਉਹ ਸਟੰਟਬਾਜ਼ੀਆਂ ਹੁੰਦੀਆਂ, ਲਾਮ ਲਸ਼ਕਰ ਲੈ ਕੇ ਚੱਲਦੇ ਨਾਲ ਆਪਣੇ। ਪਿੱਛੇ ਆਇਆ ਸੀ ਨਾ, ਜੋੜੇ ਸਾਫ਼ ਕਰਕੇ ਗਾ, ਬੂਟ ਨੂੰ ਹੀ ਪਾਲਸ਼ ਕਰੀ ਜਾਂਦਾ ਪਿਆ ਸੀਗਾ। ਇਹ ਸਟੰਟਬਾਜ਼ੀਆਂ ਨਹੀਂ ਤੇ ਹੋਰ ਕੀ ਹੈ? ਮਾਰਨ ਨਾ ਕੋੜੇ, ਪੰਥ ਦੇ ਹਵਾਲੇ ਕਰਨ। ਪੰਥ ਨੂੰ ਕਹੋ ਤੁਸੀਂ ਕਿ ਪੰਥ ਜਿਹੜਾ ਰਲ ਕੇ ਉਹ ਡਿਸਾਈਡ ਕਰੇ, ਪੰਥ ਡਿਸਾਈਡ ਕਰੂਗਾ ਕਿ ਇਹਨੂੰ ਸਜ਼ਾ ਕੀ ਲੱਗਣੀ ਚਾਹੀਦੀ, ਫਿਰ ਅਸੀਂ ਮੰਨੀਏ।
ਮੈਂ ਇਹੀ ਪੁੱਛਣਾ ਚਾਹੁੰਦਾ ਸੀ ਮੈਂ, ਕਿਉਂਕਿ ਜਦੋਂ ਵੀ ਇਹ ਗੱਲ ਕੀਤੀ ਜਾਂਦੀ ਨਾ ਕਿ ਸਜ਼ਾ ਕੀ ਲੱਗਣੀ ਹੈ, ਤੇ ਵਾਰ-ਵਾਰ ਕੰਪੈਰੀਜ਼ਨ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ ਕੀਤਾ ਜਾਂਦਾ ਕਿ ਉਹਨਾਂ ਨੂੰ ਤਾਂ ਕੋੜੇ ਪਏ ਸੀਗੇ। ਫਿਰ ਕਿਤੇ ਨਾ ਕਿਤੇ ਆਵਾਮ ਦੇ ਜ਼ਿਹਨ 'ਚ ਵੀ ਆ ਜਾਂਦਾ ਕਿ ਹਾਂ, ਕੁਛ ਇੱਦਾਂ ਦਾ ਵੀ ਸ਼ਾਇਦ ਹੋ ਜਾਵੇ, ਕੀ ਪਤਾ ਹੁੰਦਾ। ਤੇ ਉਹ ਤੁਸੀਂ ਜਮਾਂ ਹੀ ਉਲਟ ਗੱਲ ਕਰ ਦਿੱਤੀ ਕਿ ਇੱਦਾਂ ਦਾ ਤਾਂ ਕੁਝ ਸੀਨ ਹੀ ਨਹੀਂ ਹੈਗਾ।
ਮੈਂ ਉਹੀ ਗੱਲ ਕਰ ਰਿਹਾ ਨਾ ਜੀ ਕਿ ਜੇ ਵਾਕਈ ਇਹ ਗੱਲ ਪੰਥ ਹਿੱਤ ਦੇ ਵਿੱਚੋਂ ਕੀਤੀ ਜਾਂਦੀ, ਪਾਰਟੀ ਹਿੱਤ ਚੋਂ ਨਾ ਕੀਤੀ ਜਾਂਦੀ, ਸਾਨੂੰ ਇਹ ਲੱਗਦਾ ਕਿ ਵਾਕਈ ਜਥੇਦਾਰਾਂ ਦੇ ਦਿਲ ਦੇ ਵਿੱਚ ਪੰਥ ਪ੍ਰਤੀ ਮੋਹ ਜਾਗਿਆ ਤੇ ਉਹਨਾਂ ਨੂੰ ਪਛਤਾਵਾ ਹੋਇਆ ਕਿ ਜੋ ਹੋਇਆ ਗਲਤ ਹੋਇਆ, ਫਿਰ ਉਹ ਪੰਥ ਨੂੰ ਅੱਗੇ ਰੱਖਦੇ, ਫਿਰ ਉਹ ਪੰਥ ਦੀਆਂ ਨੁਮਾਇੰਦਾ ਜਿੰਨੀਆਂ ਧਿਰਾਂ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਦੇ, ਉਹਨਾਂ ਦੀ ਰਾਏ ਲਈ ਜਾਂਦੀ, ਫਿਰ ਉਹਨਾਂ ਦੇ ਸੁਝਾਅ ਦੇ ਮੁਤਾਬਕ ਸਜ਼ਾ ਮੁਕੱਰਰ ਕੀਤੀ ਜਾਂਦੀ ਵੀ ਆਹ ਸਜ਼ਾ ਬਣਦੀ ਆ, ਆਹ ਲੱਗਣੀ ਚਾਹੀਦੀ।
ਪਰ
ਫਿਰ ਅਸੀਂ ਕਹਿੰਦੇ ਵੀ ਇਹ ਪੰਥਕ ਫੈਸਲਾ।
ਤੁਹਾਨੂੰ ਆ ਨਹੀਂ ਲੱਗਦਾ ਕਿ ਸ਼ਾਇਦ ਇਹ ਬਿਆਨ ਜਿਹੜਾ ਤੁਸੀਂ ਦੇ ਰਹੇ ਹੋ, ਭਾਵੇਂ ਹਾਂ ਠੀਕ ਹੈ ਇੱਕ ਪਰਸਪੈਕਟਿਵ ਹੋ ਸਕਦਾ, ਪਰ ਇਹ ਥੋੜ੍ਹੀ ਜਲਦਬਾਜ਼ੀ, ਕਿਉਂਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਤਨਖਾਹੀਆ ਵੀ ਤਾਂ ਕਰਾਰ ਦੇ ਹੀ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ। ਉੱਥੇ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ, ਹੁਣ ਉਹਨਾਂ ਨੇ ਕਿਹਾ ਕਿ ਬਹੁਤ ਹੋ ਗਿਆ, ਹੁਣ ਇੱਕ ਪ੍ਰੋਸੈਸ ਦੇ ਵਿੱਚੋਂ ਲੰਘਣਾ ਪਵੇਗਾ।
ਨਹੀਂ, ਇੱਥੇ ਤੁਹਾਡੇ ਸਵਾਲ ਦੇ ਨਾਲ ਇਹ ਵੀ ਤੇ ਸਵਾਲ ਆਉਂਦਾ ਨਾ ਵੀ ਹੁਣ ਹੀ ਕਿਉਂ ਰਘਬੀਰ ਸਿੰਘ ਨੂੰ ਹੁਣ ਕਿਉਂ ਚੇਤਾ ਆਇਆ? ਹੁਣ ਉਹ ਪਹਿਲਾਂ ਕਿਉਂ ਨਹੀਂ ਕਿਸੇ ਜਥੇਦਾਰ ਨੂੰ ਚੇਤਾ ਆਇਆ? ਮਾਨਸਿਕਤਾ ਸਮਝਣ ਦੀ ਜ਼ਰੂਰਤ ਆ, ਵਜ੍ਹਾ ਸਮਝਣ ਦੀ ਜ਼ਰੂਰਤ ਆ। ਵਜ੍ਹਾ ਪਿੱਛੇ ਸਿਰਫ ਇਹ ਆ ਵੀ ਇਸ ਟਾਈਮ ਅਕਾਲੀ ਦਲ ਉਸ ਲੈਵਲ ਤੇ ਜਾ ਕੇ ਖੜਾ ਹੋ ਗਿਆ ਜਿੱਥੇ ਉਹਨਾਂ ਨੂੰ ਮੂਹਰੇ ਹਨੇਰ ਦਿਸਦਾ ਪਿਆ, ਕੁਛ ਨਹੀਂ ਦਿਸਦਾ ਪਿਆ। ਉਹਨਾਂ ਨੂੰ ਪਤਾ ਵੀ ਕਹਾਣੀ ਖਤਮ ਹੈ ਹੁਣ। ਉਹਨਾਂ ਨੂੰ ਲੱਗਦਾ ਆਹ ਇੱਕ ਤਰੀਕਾ ਹੈ ਜਿਹਦੇ ਜ਼ਰੀਏ ਅਸੀਂ ਪੰਥ ਦੇ ਅੰਦਰ ਕੋਈ ਸ਼ਾਇਦ ਅਸੀਂ ਕੋਈ ਮਾੜੀ ਮੋਟੀ ਜਗ੍ਹਾ ਬਣਾ ਲਈਏ, ਵੀ ਪੰਥ ਸ਼ਾਇਦ ਸਾਨੂੰ ਇਸ ਤਰੀਕੇ ਨਾਲ ਇਹ ਇੱਕ ਦਿਖਾਵਾ ਢੋਂਗ ਕਰਕੇ ਸ਼ਾਇਦ ਅਸੀਂ ਕੋਈ ਦੁਬਾਰਾ ਉਹ ਜਗ੍ਹਾ ਹਾਸਲ ਕਰ ਸਕੀਏ।
ਫਿਰ ਬਾਗੀ ਧੜੇ ਦਾ ਬਗਾਵਤ ਕਰਨਾ ਵੀ ਇੱਕ ਢੋਂਗ ਹੀ ਸੀ ਤੇ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਾਉਣੀ ਵੀ ਢੋਂਗ ਹੀ ਸੀ, ਕਿਉਂਕਿ ਸ਼ੁਰੂ ਤਾਂ ਸਾਰਾ ਉੱਥੇ ਹੀ ਹੋਇਆ।
ਇਹ ਹੋ ਸਕਦਾ ਫਿਊਚਰ 'ਚ ਸਾਰੇ ਫੇਰ ਇੱਕ ਹੋ ਜਾਣ। ਬਾਗੀ ਧੜੇ ਜਿਹੜੇ ਬਾਗੀ ਹੋ ਗਏ, ਉਹਨਾਂ ਨੇ ਕਿਸੇ ਨੇ ਕੀ ਖੱਟ ਲਿਆ? ਜੇ ਤੇ ਉਹ ਵਾਕਿਆ ਸੱਚੇ ਸੁੱਚੇ ਜਾਂ ਇਮਾਨਦਾਰ ਹੁੰਦੇ ਜਾਂ ਉਹਨਾਂ ਦੇ ਵਿੱਚ ਕੋਈ ਪੰਥ ਦੇ ਅੰਦਰ ਉਹਨਾਂ ਦੀ ਕੋਈ ਜਗ੍ਹਾ ਹੁੰਦੀ ਤੇ ਫਿਰ ਉਹ ਸਪੇਸ ਲੈ ਜਾਂਦੇ।
ਫਿਰ ਲੋਕਾਂ ਨੂੰ ਆਮ ਆਦਮੀ ਪਾਰਟੀ ਵੱਲ ਦੇਖਣ ਦੀ ਕੀ ਜ਼ਰੂਰਤ ਪਈ ਸੀ? ਆਮ ਆਦਮੀ ਪਾਰਟੀ ਨੇ ਕੁਝ ਕਰਕੇ ਥੋੜ੍ਹੀ ਦਿਖਾਇਆ ਸੀਗਾ। ਆਮ ਆਦਮੀ ਪਾਰਟੀ ਇਹਨਾਂ ਦੋ ਨਿਕੰਮਿਆਂ ਦੇ ਵਿੱਚੋਂ ਤੀਜਾ ਲੱਭਦੇ ਲੱਭਦੇ ਲੋਕੀ ਉਹਨਾਂ ਨੂੰ ਲੈ ਆਏ। ਉਹ ਆ ਗਏ ਤਾਂ ਪਤਾ ਲੱਗਾ ਉਹਨਾਂ ਦੇ ਵੀ ਪਿਓ ਨਿਕਲੇ। ਜੇ ਬਾਗੀ ਧਿਰਾਂ ਦੇ ਵਿੱਚ ਕੋਈ ਸੱਤਿਆ ਹੁੰਦੀ, ਜੇ ਉਹਨਾਂ ਦੇ ਕੋਲ ਕੋਈ ਸੱਚ, ਕੋਈ ਵਾਕਿਆ ਪਛਤਾਵੇ ਵਾਲੀ ਉਹਨਾਂ ਅੰਦਰ ਵੀ ਕੋਈ ਗੱਲ ਹੁੰਦੀ, ਤੇ ਸ਼ਾਇਦ ਪੰਥ ਉਹਨਾਂ ਨਾਲ ਜਾ ਕੇ ਖੜ੍ਹ ਜਾਂਦਾ।
ਨਹੀਂ, ਪਰ ਜੇ ਆਪਾਂ ਬਾਗੀ ਧੜੇ ਦੀ ਸ਼ਿਕਾਇਤ ਦੀ ਗੱਲ ਕਰੀਏ, ਆਪਾਂ ਸਾਰੇ ਵੇਰਵਿਆਂ ਦੀ ਗੱਲ ਕਰੀਏ, ਉਹਨਾਂ ਨੇ ਸਵਾਲ ਤਾਂ ਵਾਜਬ ਚੁੱਕੇ ਆ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਹੁਣ ਆਪਾਂ ਆਹ ਕਹਿ ਦਈਏ ਕਿ ਠੀਕ ਆ ਉਹਨਾਂ ਨੇ ਸਵਾਲ ਕੀਤੇ ਆ, ਪਰ ਉਹਦੇ 'ਚ ਕੋਈ ਸਟੈਂਡ ਨਹੀਂ ਹੈਗਾ।
ਸਵਾਲ ਮੈਂ ਤਾਂ ਉਹੀ ਗੱਲ ਕਰਦਾ ਸੀ, ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ? ਸਵਾਲ ਚੱਕਣ ਵਾਲੇ ਆਪ ਆਪ ਦੇ ਉਹਨਾਂ ਦੇ ਰੋਲ ਕੀ ਰਹੇ ਆ? ਸਵਾਲ ਉਹ ਚੱਕ ਰਹੇ ਆ ਜਿਹੜੇ ਉਸ ਟਾਈਮ ਤੇ ਸੱਤਾ ਦੇ ਵਿੱਚ, ਪਾਵਰ ਦੇ ਵਿੱਚ ਨਾਲ ਸੀ, ਤੇ ਉਹ ਵੀ ਓਨਾ ਹੀ ਨਸ਼ੇ ਦੇ ਵਿੱਚ ਅੰਨ੍ਹੇ ਹੋਏ ਸੀ ਜਿੰਨੇ ਕੁ ਉਹ ਸੀ। ਕਿਸੇ ਨੇ ਦੋ ਪੈਗ ਘੱਟ ਲਾਏ ਸੀ, ਕਿਸੇ ਨੇ ਦੋ ਪੈਗ ਵੱਧ ਲਾਏ ਸੀਗੇ। ਨਜ਼ਾਰੇ ਤਾਂ ਉਹ ਵੀ ਬਰਾਬਰ ਦੇ ਹੀ ਲੈਂਦੇ ਪਏ ਸੀ ਨਾ। ਸੱਤਾ ਦਾ ਹੰਕਾਰ ਤੇ ਉਹਨਾਂ ਨੂੰ ਵੀ ਨਸ਼ਾ ਓਨਾ ਹੀ ਸੀ ਨਾ ਉਸ ਟਾਈਮ ਦੇ ਉੱਤੇ। ਹੁਣ ਜਦ ਪੱਲੇ ਕੱਖ ਨਹੀਂ ਰਿਹਾ ਤੇ ਇੱਕ ਦੂਜੇ ਵੱਲ ਨੂੰ ਉਂਗਲਾਂ ਕਰਦੇ ਪਏ। ਉਦੋਂ ਇਕੱਠ ਮੱਠ ਦੇ ਵਿੱਚ ਸਾਰੇ ਬਰਾਬਰ ਦੇ ਗੁਨੇਗਾਰ ਸੀਗੇ, ਕੋਈ ਫਰਕ ਨਹੀਂ ਸੀ। ਅੱਜ ਕਿਉਂ ਛੱਡ ਰਿਹਾ ਪਾਰਟੀ? ਉਦੋਂ ਕਿਉਂ ਨਹੀਂ ਛੱਡੀ ਜਦੋਂ ਫੈਸਲਾ ਲਿਆ ਸੀ? ਉਦੋਂ ਹੀ ਛੱਡਦੇ, ਪਤਾ ਲੱਗਦਾ। ਮੈਨੂੰ ਅੱਜ ਦਰਦ ਹੋਇਆ ਤੇ ਮੈਂ ਅੱਜ ਹੀ ਰਿਐਕਟ ਕਰੂੰਗਾ ਨਾ। ਮੇਰੇ ਕਿਸੇ ਨੇ ਅੱਜ ਥੱਪੜ ਮਾਰਿਆ ਤੇ ਮੈਂ ਇੱਕ ਸਾਲ ਬਾਅਦ ਚ ਜਾ ਕੇ ਕਹਾਂ ਮੇਰੇ ਹੁਣ ਪੇਨ ਹੋ ਰਹੀ, ਇਦਾਂ ਹੁੰਦੀ ਹੈ? ਸਾਡੀਆਂ ਅੱਖਾਂ ਦੇ ਸਾਹਮਣੇ ਕੋਈ ਸਾਡੇ ਪਿਓ ਦੀ ਪੱਗ ਲਾਹ ਜਾਵੇ ਤੇ ਮੈਂ ਉਹਨੂੰ ਜਾ ਕੇ 2-25 ਸਾਲਾਂ ਬਾਅਦ ਚ ਕਹਾਂ ਯਾਰ ਇਹਨੇ ਉਦੋਂ ਪੱਗ ਲਾਹੀ ਸੀ, ਤੇ ਉਦੋਂ ਮੈਂ ਨਾਲ ਕਹਾਂ ਹਾਂ ਖਿੜ ਖਿੜ ਹੱਸਾਂ, ਚੱਲ ਤੂੰ ਲਾਹਤੀ ਕੋਈ ਗੱਲ ਨਹੀਂ। ਹੁੰਦੀ ਹੈ ਇੱਦਾਂ? ਜਦੋਂ ਐਕਸ਼ਨ ਹੋਣਾ, ਰਿਐਕਸ਼ਨ ਵੀ ਉਦੋਂ ਹੀ ਹੋਣਾ। ਇਹਦਾ ਮਤਲਬ ਜਾਂ ਮੰਨਣ ਵੀ ਉਦੋਂ ਝੂਠੇ ਸੀ ਜਾਂ ਹੁਣ ਝੂਠੇ ਆ, ਜਦ ਕਿ ਜਿਹੜਾ ਝੂਠਾ ਦੋਵੇਂ ਪਾਸੇ ਝੂਠਾ, ਉਹ ਉਦੋਂ ਵੀ ਝੂਠੇ ਸੀ, ਅੱਜ ਵੀ ਝੂਠੇ ਹੀ ਆ।
ਅੱਛਾ ਭਾਈ ਸਾਹਿਬ, ਚਲੋ ਠੀਕ ਆ, ਆਹ ਸਾਰੀਆਂ ਚੀਜ਼ਾਂ ਚੱਲਦੀਆਂ ਪਈਆਂ, ਇਹਦਾ ਭਵਿੱਖ ਕੀ ਹੈ? ਪਰ ਇਹਦਾ ਭਵਿੱਖ ਕਿੱਥੇ ਸਟੈਂਡ ਕਰਦਾ ਪਿਆ? ਜਿਹੜੇ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਹੈ, ਜਿਹਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ ਕਿ ਹਾਂ ਆਹ ਹੋਊਗਾ, ਆਹ ਹੋਊਗਾ, ਉਹ ਫੈਸਲਾ ਕਿਵੇਂ ਦਾ ਦੇਖ ਰਹੇ ਹੋ? ਉਸ ਤੋਂ ਬਾਅਦ ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਪਏ ਹੋ? ਕਿਉਂਕਿ ਜਦੋਂ ਜੇ ਫੈਸਲਾ ਆਉਂਦਾ ਸੁਖਬੀਰ ਸਿੰਘ ਬਾਦਲ ਨੂੰ ਜੇ ਸਜ਼ਾ ਹੁੰਦੀ ਹੈ, ਤੇ ਉਸ ਤੋਂ ਬਾਅਦ ਅਕਾਲੀ ਦਲ ਦਾ ਵੀ ਇੱਕ ਫਰੇਮਵਰਕ ਵੱਖਰਾ ਹੋਵੇਗਾ ਅੱਗੇ ਨਾਲੋਂ, ਉਹ ਕਿਸ ਤਰ੍ਹਾਂ ਦਾ ਦੇਖਦੇ ਹੋ? ਸਾਰਾ ਕੁਝ ਦੱਸਿਓ।
ਦੇਖੋ, ਮੈਨੂੰ ਇਦਾਂ ਲੱਗਦਾ ਕਿ ਜਿਹੜੀ ਪਾਰਟੀ ਹੁੰਦੀ ਆ ਉਹ ਕਦੇ ਖਤਮ ਤੇ ਨਹੀਂ ਹੁੰਦੀ। ਮੈਂ ਵੀ ਗੱਲ ਮੰਨਦਾ ਕਿ ਪਾਰਟੀ ਕਦੇ ਖਤਮ ਨਹੀਂ ਹੁੰਦੀ, ਪਰ ਇਹ ਜਿਹੜੇ ਬੰਦਿਆਂ ਨੇ ਗੁਰੂ ਸਾਹਿਬ ਨਾਲ ਮੱਥਾ ਲਾ ਲਿਆ ਨਾ, ਇਹ ਜ਼ਰੂਰ ਖਤਮ ਹੋਣਗੇ ਸਾਰੇ। ਸ਼ਾਇਦ ਕੋਈ ਨਵਾਂ ਵਾਕਈ ਪੰਥ ਦਾ ਦਰਦ ਰੱਖਣ ਵਾਲਾ ਕੋਈ ਐਸੀ ਰੂਹ ਅਕਾਲੀ ਦਲ 'ਚ ਆ ਜਾਵੇ, ਹਜੇ ਤੱਕ ਤੇ ਕੋਈ ਨਹੀਂ ਦਿਖ ਰਹੀ, ਅਜੇ ਤੱਕ ਤੇ ਕੋਈ ਦੂਰ ਦੂਰ ਤੱਕ ਕੁਛ ਨਹੀਂ ਨਜ਼ਰ ਆ ਰਿਹਾ। ਵਾਕਈ ਜਿਸ ਮਕਸਦ ਲਈ ਪਾਰਟੀ ਬਣੀ ਸੀ ਕਿ ਸਿੱਖਾਂ ਦੀਆਂ ਪੋਲੀਟੀਕਲ ਭਾਵਨਾਵਾਂ ਨੂੰ ਰੀਪ੍ਰਜ਼ੈਂਟ ਕਰਦੀ ਪਾਰਟੀ ਸਾਡੀ ਖੇਤਰੀ ਪਾਰਟੀ ਸੀ, ਜਿਹਨੇ ਜਦੋਂ ਸਿੱਖਾਂ ਨੇ ਆਪਣੀ ਕਿਸਮਤ ਹਿੰਦੁਸਤਾਨ ਦੇ ਨਾਲ ਗੰਢ ਲਈ ਤੇ ਇੱਥੋਂ ਦਾ ਜਿਹੜਾ ਪੋਲੀਟੀਕਲ ਜਿਹੜਾ ਸਟਰਕਚਰ ਬਣਿਆ, ਉਹ ਸਟਰਕਚਰ ਦੇ ਅੰਦਰ ਇੱਕ ਐਸੀ ਪਾਰਟੀ ਜਿਨ੍ਹਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੀਪ੍ਰਜ਼ੈਂਟ ਕਰਨਾ ਸੀਗਾ, ਜਦ ਤੱਕ ਇਸ ਭਾਵਨਾਵਾਂ ਦੇ ਵਿੱਚ ਪਾਰਟੀ ਨਹੀਂ ਆਉਂਦੀ ਤਦ ਤੱਕ ਇਹ ਕਦੇ ਸਰਵਾਈਵ ਨਹੀਂ ਕਰ ਸਕਦੀ।
ਪਾਰਟੀ ਕਦੇ ਖਤਮ ਨਹੀਂ ਹੁੰਦੀ ਹੁੰਦੀ, ਮੈਂ ਵੀ ਮੰਨਦਾ। ਪਾਰਟੀ ਕਦੇ ਛੇਤੀ ਕੀਤੇ ਖਤਮ ਨਹੀਂ ਹੁੰਦੀ। ਇਹ ਪਾਰਟੀ ਦੇ ਪਿੱਛੇ ਜਦੋਂ ਸ਼ੁਰੂ ਹੋਈ ਸੀ, ਜਿਹੜੀਆਂ ਉਹ ਰੂਹਾਂ ਦੀ ਸਟਰਗਲ ਆ, ਉਹਨਾਂ ਦਾ ਜਿਹੜਾ ਕੀਤਾ ਕੰਮ ਆ, ਉਹ ਇਸ ਪਾਰਟੀ ਨੂੰ ਖਤਮ ਨਹੀਂ ਹੋਣ ਦਊਗਾ। ਪਰ ਇਹ ਬੰਦੇ ਨਹੀਂ ਚੱਲਣਗੇ। ਜਿਨ੍ਹਾਂ ਬੰਦਿਆਂ ਨੇ ਪਾਰਟੀ ਅੱਜ ਖਤਮ ਹੋਣ ਦੇ ਕਿਨਾਰੇ ਤੇ ਲੈ ਆਂਦੀ ਨਾ, ਇਹ ਸਾਰੇ ਖਤਮ ਹੋਣਗੇ, ਗਾਰੰਟੀ ਹੈ। ਇਹ ਨਹੀਂ ਕਦੇ ਸਰਵਾਈਵ ਕਰ ਸਕਣਗੇ। ਇਹ ਪਾਰਟੀ ਦੁਬਾਰਾ ਕੋਈ ਗੁਰੂ ਕਲਾ ਵਰਤਾਊਗਾ, ਕੋਈ ਐਸੀ ਰੂਹ ਜਿਹਦੇ ਕੋਲ ਪੰਥ ਦਾ ਦਰਦ ਹੋਏਗਾ, ਉਹ ਉਸ ਦਰਦ ਨੂੰ ਲੈ ਕੇ ਅੱਗੇ ਚੱਲ ਜੇ ਤੇ ਚੱਲ ਜਾਵੇ, ਪਰ ਇਹ ਪਾਰਟੀ ਬੰਦੇ ਨਹੀਂ ਸਰਵਾਈਵ ਕਰਨਗੇ। ਸੁਖਬੀਰ ਸੋਚੇ ਮੈਂ ਪਾਰਟੀ ਰਨ ਕਰ ਲੂੰਗਾ, ਜਾਂ ਭੂੰਦੜ ਹੋਣੀ ਜਾਂ ਢੀਂਡਸੇ ਹੋਣੀ ਜਾਂ ਕੋਈ ਲੰਗਾਹ ਹੋਣੀ ਜਾਂ ਕੋਈ ਹੋਰ ਸੋਚੇ ਮੈਂ ਪਾਰਟੀ ਦੁਬਾਰਾ ਰਨ ਕਰ ਲੂੰਗਾ, ਕਦੇ ਨਹੀਂ ਹੋ ਸਕਦਾ। ਕੋਈ ਚੰਦੂ ਮਾਜਰਾ ਸੋਚੇ ਉੱਠ ਕੇ, ਕਦੇ ਨਹੀਂ ਹੋ ਸਕਦਾ। ਇਹ ਬੰਦੇ ਤੇ ਭੁੱਲ ਜਾਣ ਕਿ ਕਦੇ ਪਿੰਡਾਂ ਦੇ ਵਿੱਚ ਵੜਨਗੇ ਤੇ ਲੋਕ ਇਹਨਾਂ ਨੂੰ ਦੁਬਾਰਾ ਮੂੰਹ ਲਾ ਲੈਣਗੇ, ਇਹ ਕਦੇ ਨਹੀਂ ਹੋ ਸਕਦਾ।
ਪਰ ਇੱਕ ਪਾਸੇ ਤੁਸੀਂ ਆਮ ਹੀ ਗੱਲ ਕਰ ਰਹੇ ਹੋ ਨਾ ਕਿ ਆਉਂਦੇ ਸਮੇਂ ਵਿੱਚ ਹੋ ਸਕਦਾ ਕਿ ਹਾਂ ਇਹ ਸਾਰਾ ਕੁਝ ਇਹਨਾਂ ਦੇ ਹੱਕ ਦੇ ਵਿੱਚ ਭੁਗਤ ਜਾਵੇ, ਜਾਂ ਇੱਕ ਪ੍ਰੋਸੈਸ ਚੱਲਦੀ ਪਈ ਹੈ ਜਿਸ ਅਧੀਨ ਇਹਨਾਂ ਦੇ ਹੱਕ 'ਚ ਭੁਗਤਾਇਆ ਜਾ ਰਿਹਾ।
ਇਹਨਾਂ ਦੇ ਹੱਕ 'ਚ ਨਹੀਂ ਭੁਗਤਦਾ ਜੀ, ਇਹਨਾਂ ਦੇ ਹੱਕ 'ਚ ਨਹੀਂ ਭੁਗਤਦਾ। ਲੋਕ ਬਹੁਤ ਸਿਆਣੇ ਹੋ ਚੁੱਕੇ। ਮੈਂ ਬਹੁਤ ਵਾਰ ਐਗਜ਼ਾਮਪਲ ਦਿੱਤੀ, ਲੋਕ ਅੱਜ ਕੱਲ੍ਹ ਪਾਰਟੀਆਂ ਤੇ ਬੰਦਿਆਂ ਨੂੰ ਵੱਖ ਕਰਕੇ ਦੇਖਣ ਲੱਗ ਪਏ ਆ। ਹੁਣ ਤੁਸੀਂ ਦੇਖੋ, ਮੈਂ ਇੱਕ ਐਗਜ਼ਾਮਪਲ ਦਿੰਦਾ, ਪੰਜਾਬ 'ਚ ਕਿਸੇ ਵੀ ਪਾਰਟੀ ਦਾ ਰਾਜ ਰਿਹਾ ਹੋਵੇ, ਕਪੂਰਥਲੇ ਵਿੱਚ ਰਾਣੇ ਗੁਰਜੀਤ ਦਾ ਹੀ ਕਿਉਂ ਰਹਿੰਦਾ? ਉੱਥੇ ਲੋਕ ਬੰਦੇ ਨੂੰ ਦੇਖਦੇ ਆ। ਸ਼ਾਹਕੋਟ ਏਰੀਏ ਦੇ ਵਿੱਚ ਅਕਾਲੀ ਦਲ ਦੇ ਲੀਡਰ ਸੀਗੇ, ਕੀ ਨਾਮ ਉਹਨਾਂ ਦਾ, ਉਹਨਾਂ ਦੇ ਹੁਣ ਬੇਟੇ ਆ, ਜਦ ਤੱਕ ਉਹ ਜੀਂਦੇ ਰਹੇ ਉਹਨਾਂ ਨੇ ਨਹੀਂ ਸ਼ਾਹਕੋਟ ਦੇ ਵਿੱਚ ਕੋਈ ਹੋਰ ਲੀਡਰ ਪੈਦਾ ਹੋਣ ਦਿੱਤਾ। It means ਲੋਕ ਕਿਤੇ ਨਾ ਕਿਤੇ ਪਾਰਟੀ ਤੋਂ ਵੱਧ ਬੰਦੇ ਦੀ ਵਰਕਿੰਗ ਵੀ ਦੇਖਦੇ, ਜਿਹੜਾ ਗਰਾਊਂਡ 'ਤੇ ਲੋਕਾਂ ਦੇ ਵਿੱਚ ਰਹਿੰਦਾ, ਕੰਮ ਕਰਦਾ ਲੋਕਾਂ ਦੇ। ਤੋ ਇਹਨਾਂ ਚੀਜ਼ਾਂ ਦੀ ਵੀ ਕਿਤੇ ਨਾ ਕਿਤੇ ਵੈਲਿਊ ਹੁੰਦੀ ਆ। ਹੁਣ ਜੇ ਅਕਾਲੀ ਦਲ ਦੁਬਾਰਾ ਉੱਠੇਗਾ ਤਾਂ ਕਿਸੇ ਨਵੇਂ ਚਿਹਰੇ ਦੇ ਨਾਲ ਉੱਠੇਗਾ, ਪੁਰਾਣੇ ਜਿਹੜੇ ਸਿੱਕੇ ਚੱਲ ਗਏ ਇਹ ਦੁਬਾਰਾ ਨਹੀਂ ਚੱਲਣਗੇ। ਮੈਨੂੰ ਪਰਸਨਲੀ ਇੱਦਾਂ ਮਹਿਸੂਸ ਹੁੰਦਾ।
ਨਵੇਂ ਚਿਹਰੇ ਦਾ ਵੀ ਕੋਈ ਹੈ ਤੁਹਾਨੂੰ ਆਈਡੀਆ?
ਕੋਈ ਆਈਡੀਆ ਹਜੇ ਤੱਕ ਕੋਈ ਨਹੀਂ ਦਿਖ ਰਿਹਾ, ਹਜੇ ਤੱਕ ਕੋਈ ਨਹੀਂ ਦਿਖ ਰਿਹਾ।
ਕੌਣ ਹੋ ਸਕਦਾ? ਠੀਕ।
ਹਜੇ ਤੱਕ ਤੁਸੀਂ ਕਹਿ ਲਓ ਵੀ ਪਾਰਟੀ ਦੇ ਅੰਦਰ ਕੋਈ ਐਸਾ ਬੰਦਾ ਜਿਹਨੂੰ ਤੁਸੀਂ ਕਹੋ ਸ਼ਾਇਦ ਇਹਦੇ ਹੱਥ ਆ ਜਾਵੇ ਤਾਂ ਕੋਈ ਚੱਕ ਲੂ, ਕੋਈ ਨਹੀਂ ਹੈਗਾ।
ਅੱਛਾ, ਮੈਂ ਬੜੀ ਸਰਸਰੀ ਗੱਲ ਕਰਦਾ, ਠੀਕ ਹੈ, ਆਪਾਂ ਇਸ ਗੱਲ ਬਾਰੇ ਗੱਲ ਹੁਣ ਕਰ ਵੀ ਰਹੇ ਹਾਂ ਤਾਂ ਕਦੀ ਕਦੀ ਨਾ ਬਿਕਰਮ ਮਜੀਠੀਆ ਦਾ ਨਾਮ ਨਾਲੋਂ ਨਾਲ ਉੱਠ ਜਾਂਦਾ ਹੈ ਕਿ ਹਾਂ ਜੇ ਸੁਖਬੀਰ ਬਾਦਲ ਨਹੀਂ ਤਾਂ ਮਜੀਠੀਆ ਕਹਿੰਦੇ ਪਾਰਟੀ ਚਲਾ ਸਕਦੇ, ਤੁਹਾਨੂੰ ਲੱਗਦਾ ਚਲਾ ਸਕਦੇ?
ਚਲੋ ਜੇ ਕਿਸੇ ਨੂੰ ਇੱਦਾਂ ਦਾ ਭੁਲੇਖਾ ਹੈ ਤੇ ਕੋਈ ਸਰੂਰ ਲੈਣਾ ਚਾਹੁੰਦਾ ਇੱਦਾਂ ਕਰਕੇ ਤੇ ਲੈ ਸਕਦਾ, ਪਰ ਜੀਜੇ ਸਾਲੇ ਦੇ ਵਿੱਚ ਕੋਈ ਬਾਹਲਾ ਫਰਕ ਮੈਨੂੰ ਤੇ ਲੱਗਦਾ ਨਹੀਂ ਹੈ।
ਠੀਕ ਹੈ,
ਕੋਈ 19 21 ਦਾ ਕਹੋ, ਇੰਨਾ ਵੀ ਨਹੀਂ ਲੱਗਦਾ ਮੈਨੂੰ ਤਾਂ। ਇੱਕੋ ਹੀ ਥਾਲੀ ਦੇ ਚੱਟੇ ਵੱਟੇ ਨੇ ਸਭ। ਜੇ ਇਹ ਲੋਕ ਸਟੈਂਡ ਲੈਣ ਵਾਲੇ ਹੁੰਦੇ ਕੋਈ ਵੀ ਇਹਨਾਂ ਪਾਰਟੀਆਂ ਦੇ ਵਿੱਚ, ਤੇ ਭਾਜੀ ਲੋਕਾਂ ਨੇ ਹੱਥਾਂ 'ਤੇ ਚੱਕ ਲੈਣੇ ਸੀ। ਅੱਜ ਵੀ ਪਿੰਡਾਂ ਦੇ ਵਿੱਚ ਕਈ ਇੱਦਾਂ ਦੇ ਬੰਦੇ ਆ, ਉਹ ਅੱਜ ਵੀ ਪਾਰਟੀ ਨੂੰ ਪੰਥ ਕਹਿ ਕੇ ਸੰਬੋਧਨ ਕਰਦੇ ਅੱਜ ਵੀ, ਕਿਉਂਕਿ ਲੋਕ ਸਮਝਦੇ ਸੀ ਸ਼ਾਇਦ ਇਹ ਪੰਥ ਦੀ ਨੁਮਾਇੰਦਾ ਇੱਕ ਜਥੇਬੰਦੀ, ਇੱਕ ਪਾਰਟੀ ਆ। ਪਰ ਇਹਨਾਂ ਬੰਦਿਆਂ ਨੇ ਆਪਣੇ ਮੂੰਹੀਂ ਆਪਣੇ ਇਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਹੋਈਆਂ ਕਿ ਅਸੀਂ ਨੈਸ਼ਨਲ ਪਾਰਟੀ ਹੋ ਗਏ ਜੀ, ਅਸੀਂ ਇਕੱਲੀ ਪੰਥਕ ਪਾਰਟੀ ਨਹੀਂ ਰਹੇ ਹੁਣ।
ਠੀਕ ਹੈ।
ਬਿਲਕੁਲ, ਇਹ ਉਹ ਹਾਲਾਤ ਨੇ ਜੋ ਫਿਲਹਾਲ ਪਾਰਟੀ ਪੱਧਰ ਦੇ ਉੱਤੇ ਵਾਪਰ ਰਹੇ ਨੇ ਔਰ ਨਾਲ ਦੀ ਨਾਲ ਹੀ ਇਹ ਫੈਸਲਾ ਜਿਹੜਾ ਉਡੀਕਿਆ ਜਾ ਰਿਹਾ, ਉਹ ਵੀ ਕੀ ਕੁਝ ਲੈ ਕੇ ਆਉਂਦਾ ਸਾਹਮਣੇ, ਉਹਦੇ ਉੱਤੇ ਖਾਸ ਧਿਆਨ ਰੱਖਣਾ ਹੋਵੇਗਾ, ਕਿਉਂਕਿ ਪਾਰਟੀ ਦਾ ਔਰ ਪੰਥਕ ਧਿਰ ਦਾ, ਜਿਹੜੀ ਪੰਜਾਬ ਦੀ ਪੰਥਕ ਧਿਰ ਹੈ, ਉਹਦਾ ਭਵਿੱਖ ਜਿਹੜਾ ਉਹਦੇ ਉੱਤੇ ਬਰਕਰਾਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindia punjabi ਤੇ।